ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ, SYL ਵਾਲਾ ਮਸਲਾ, 328 ਲਾਪਤਾ ਪਾਵਨ ਸਰੂਪਾਂ ਵਾਲਾ ਪਹਿਲੂ, ਇਹ ਸਾਰੇ ਪੰਜਾਬ ਦੇ ਸਿਆਸੀ ਤੌਰ ਦੇ ਉੱਤੇ ਵੱਡੇ ਮਸਲੇ ਨੇ। ਮੋਦੀ ਹੋਰਾਂ ਦੀ ਫੇਰੀ ਧਾਰਮਿਕ ਹੋ ਕੇ ਰਾਜਨੀਤਿਕ ਰੂਪ ਕਿਵੇਂ ਲੈ ਸਕਦੀ ਹੈ, ਇਹਦੇ ਰਾਜਨੀਤਿਕ ਅਰਥ ਕੀ ਨੇ? ਇੱਧਰ ਇਹ ਸਾਰੇ ਮੁੱਦਿਆਂ ਦੇ ਵਿੱਚ ਜਦੋਂ 328 ਲਾਪਤਾ ਸਰੂਪਾਂ ਦਾ ਮਾਮਲਾ ਆਉਂਦਾ ਹੈ, ਸਿੱਟ ਦਾ ਪਹਿਲੂ ਆਉਂਦਾ ਹੈ, ਅਦਾਲਤੀ ਪ੍ਰਕਿਰਿਆ ਆਉਂਦੀ ਹੈ, ਅਦਾਲਤ ਸਰਕਾਰ ਹੋਰ ਕੁਝ ਕਹਿ ਰਹੀ ਹੈ, SGPC ਦਾ ਜਵਾਬ ਵੱਖਰਾ ਆਉਂਦਾ ਹੈ ਕਿ ਸਾਥੋਂ ਦਾ ਰਿਕਾਰਡ ਅਜੇ ਲਿਆ ਹੀ ਨਹੀਂ। ਪਰ ਇਹਦੇ ਨਾਲ ਹੀ SGPC ਦੇ ਬਦਲ ਰਹੇ ਸਰੂਪ ਦੀ ਚਰਚਾ ਇੱਕ ਨਵੇਂ ਤਰੀਕੇ ਨਾਲ ਚੱਲਦੀ ਹੈ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਵੇਂ ਐਕਟ ਤਹਿਤ ਪੰਜਾਬ ਦੇ ਵਿੱਚ ਆ ਰਹੀ ਹੈ? ਕੀ ਦਿੱਲੀ ਕਮੇਟੀ, ਹਰਿਆਣਾ ਕਮੇਟੀ ਵਾਂਗ ਇਹ ਵੱਖਰੀ ਕਮੇਟੀ ਬਣਨ ਦੀ ਕਵਾਇਦ ਦੇ ਰਾਹ ਪੈ ਰਹੀ ਹੈ? ਇਹ ਨੁਕਤਾ ਜਿੱਥੇ ਵੱਡਾ ਹੁੰਦਾ ਜਾ ਰਿਹਾ ਹੈ, ਉਸ ਨੁਕਤੇ ਨੂੰ ਛੂਹਣ ਦੇ ਨਾਲ ਨਾਲ ਅਹਿਮ ਤੌਰ ਦੇ ਉੱਤੇ ਪਹਿਲੂ ਹੈਗਾ ਸਰਕਾਰ ਦੇ ਲਏ ਗਏ ਫੈਸਲਿਆਂ ਦਾ। ਸਰਕਾਰ ਸਿਹਤ ਕ੍ਰਾਂਤੀ ਦੇ ਨਾਂ ਦੇ ਉੱਤੇ ਨਵੇਂ ਤਰੀਕੇ ਨਾਲ ਜਿੱਥੇ ਸਾਹਮਣੇ ਆ ਰਹੀ ਹੈ ਕਿ ਲਓ ਜੀ, ਅਸੀਂ ਤਾਂ ਲੋਕਾਂ ਦੀ ਸਿਹਤ ਦਾ ਹੱਲ ਹੀ ਕਰਤਾ, ਬਿਮਾਰੀ ਦਾ ਮਸਲਾ ਹੀ ਹੱਲ ਕਰਤਾ, ਪਰ ਉੱਥੇ ਅਦਾਲਤ ਦੇ ਵਿੱਚ ਜਦੋਂ ਚਿੱਠਾ ਖੁੱਲ੍ਹਦਾ ਕਿ ਸਾਡੇ ਕੋਲ ਨਾ MRI ਵਾਲੀਆਂ ਮਸ਼ੀਨਾਂ, ਨਾ ਸਿਟੀ ਸਕੈਨ, ਇਹ ਸਥਿਤੀ ਕੀ ਹੈ ਪੰਜਾਬ ਦੇ ਵਿੱਚ? ਇਹ ਸਿਹਤ ਕ੍ਰਾਂਤੀ ਦੀ ਫੂਕ ਨਿਕਲਦੀ ਹੈ। ਜਿੱਥੇ ਇਹ ਨੁਕਤਾ ਅਹਿਮ ਹੈ, ਉੱਥੇ ਇਹ UGC ਵਾਲੇ ਨਿਯਮਾਂ ਦੇ ਹਵਾਲੇ ਨਾਲ ਵੀ ਕਿ ਜੀ ਜਾਤੀ ਆਧਾਰਿਤ ਵਿਤਕਰੇ ਦਾ ਸਵਾਲ ਖੜਾ ਹੈ, ਤੇ ਉਧਰ ਅੱਜ ਬਜਟ ਸੈਸ਼ਨ ਸ਼ੁਰੂ ਹੋਣਾ ਹੈ, ਉਹਦੇ ਵਿੱਚ ਕਿੰਨਾ ਕੁ ਰੌਲਾ ਰੱਪੇ ਵਾਲਾ ਹੋਊਗਾ ਜਾਂ ਦੇਸ਼ ਦੇ ਲਈ ਕੋਈ ਫੈਸਲੇ ਹੋਣਗੇ, ਕੰਮ ਹੋਣਗੇ, ਉਹ ਕਿਹੋ ਜਿਹਾ ਰਹਿਣ ਵਾਲਾ। ਸੋ ਇਹਨਾਂ ਸਾਰੇ ਪਹਿਲੂਆਂ ਦੇ ਉੱਤੇ ਗੰਭੀਰ ਮੰਥਨ ਕਰਾਂਗੇ, ਗੰਭੀਰ ਚਰਚਾ ਕਰਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਪਹਿਲੂਆਂ ਤੇ ਜਾਣਾ ਚਾਹੁੰਦਾ। ਸਿੱਟ ਵਾਲਾ ਮਾਮਲਾ, ਬਿਆਨੀਆਂ ਵਾਲਾ ਮਾਮਲਾ, ਉਹ ਤਾਂ ਪੈਰਲਲ ਹੈਗਾ ਹੀ ਹੈਗਾ, ਪਰ ਵੱਡਾ ਮਾਮਲਾ ਕਹਿੰਦੇ ਕਿ ਇਹ ਚਰਚਾ ਕਿੱਥੋਂ ਨਿਕਲ ਕੇ ਆ ਰਹੀ ਹੈ ਕਿ ਜੀ ਪੰਜਾਬ ਐਕਟ ਦੇ ਤਹਿਤ ਹੀ SGPC ਦਾ ਨਵਾਂ ਰੂਪ ਬਣ ਸਕਦਾ, ਮਤਲਬ ਇਹ ਇਸ ਤਰੀਕੇ ਕਰਨ ਨਾਲੋਂ ਸੀਮਤ ਹੋ ਕੇ ਸੂਬੇ ਤੱਕ ਹੋ ਜਾਏਗੀ ਜਾਂ ਕੇਂਦਰੀ ਕੰਟਰੋਲ ਚੋਂ ਨਿਕਲ ਕੇ ਖੁਦ ਮੁਖਤਿਆਰੀ ਵਾਲੇ ਕੰਟਰੋਲ ਚ ਆ ਜਾਏਗੀ, ਇਸ ਨੂੰ ਕਿਵੇਂ ਦੇਖ ਰਹੇ ਹੋ?
ਇਹ ਮਾਮਲਾ ਚਰਚਾ 'ਚ ਕਾਫੀ ਵਾਰ ਆਇਆ, ਥੋੜਾ ਥੋੜਾ ਕਰਕੇ, ਤਾਂ ਕਈ ਵਾਰ ਗਾਹੇ ਬਗਾਹੇ ਕੋਈ ਨਾ ਕੋਈ ਬੰਦਾ ਕੋਈ ਇਹਦੀ ਗੱਲ ਕਹਿੰਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਚੁਅਲੀ ਐਕਟ ਸੀ ਪੁਰਾਣਾ, ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਹੈ, ਉਹ ਪੰਜਾਬ ਹੀ ਸੀਗਾ। ਐਕਚੁਅਲੀ ਇਹ ਪੰਜਾਬ ਦਾ ਹੀ ਐਕਟ ਸੀ, ਕਿਉਂਕਿ ਪੰਜਾਬ ਬਹੁਤ ਵੱਡਾ ਸੀਗਾ। 47 ਤੋਂ ਪਹਿਲਾਂ ਜਿਹੜਾ ਓਵਰਆਲ ਪੰਜਾਬ ਸਾਰਾ ਸੀਗਾ, ਉਹ ਇਹਦਾ ਦਾਇਰਾ ਸੀ। ਪਰ 47 ਤੋਂ ਬਾਅਦ ਫਿਰ ਇੱਧਰ ਚੱਲ ਪਿਆ ਜਿਹੜਾ ਕੰਮ ਸੀ। ਉਦੋਂ ਬਾਅਦ ਜਦੋਂ ਹਿਮਾਚਲ ਤੇ ਹਰਿਆਣਾ ਬਣਦੇ ਨੇ ਅਲੱਗ, ਫਿਰ ਇਹ ਮਤਲਬ ਕਾਰਪੋਰੇਟ ਬਾਡੀ ਬਣ ਗਈ ਇੱਕ ਟਾਈਪ ਦੀ, ਤਾਂ ਆਟੋਮੈਟਿਕਲੀ ਜਿਹੜਾ ਇੱਕ ਤੋਂ ਵੱਧ ਰਾਜਾਂ ਦੇ ਦਾਇਰੇ ਦੇ ਵਿੱਚ ਜੇ ਕਿਸੇ ਦੀ ਚੋਣ ਹੋਣੀ ਆ ਜਾਂ ਬਾਕੀ ਦੀਆਂ ਚੀਜ਼ਾਂ ਹੋਣੀਆਂ ਨੇ, ਤਾਂ ਉਹ ਚਲੀ ਗਈ। ਜਿਵੇਂ ਪੰਜਾਬ ਯੂਨੀਵਰਸਿਟੀ ਦਾ ਚਲਾ ਗਿਆ ਚਾਰਜ, ਉਵੇਂ ਇਹਦਾ ਚਾਰਜ ਗਵਰਨਮੈਂਟ ਆਫ ਇੰਡੀਆ ਕੋਲ ਚਲਾ ਗਿਆ, ਪਾਰਲੀਮੈਂਟ ਕੋਲ ਚਲਾ ਗਿਆ ਜੋ।
ਹੁਣ ਚਲਦੇ ਚਲਦੇ ਹਾਲਾਤ ਇਹ ਹੋਏ ਨੇ ਕਿ ਦਿੱਲੀ ਦਾ ਤਾਂ ਪਹਿਲਾਂ ਹੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਲੱਗ ਬਣੀ ਹੋਈ ਹੈ, ਐਕਟ ਬਣਿਆ ਹੋਇਆ। ਹਰਿਆਣੇ ਦੇ ਵਿੱਚ ਅਲੱਗ ਕਮੇਟੀ ਬਣਨ ਤੋਂ ਬਾਅਦ ਇਹ ਗੱਲ ਹੋਰ ਵੀ ਸ਼ਿੱਦਤ ਨਾਲ ਚਰਚਾ ਚ ਆਈ। ਹੁਣ ਇਨ੍ਹੀਂ ਦਿਨੀਂ ਇਹ ਗੱਲ ਤਾਂ ਚਰਚਾ ਚ ਆਈ ਹੈ ਕਿ ਅੰਤਰਿਮ ਕਮੇਟੀ ਦੇ ਇੱਕ ਮੈਂਬਰ, ਜਿਹੜੇ ਆਮ ਤੌਰ ਤੇ ਇਹ ਵੀ ਨੇ ਕਿ ਉਹ SHIROMANI AKALI DAL ਪੁਨਰ ਸੁਰਜੀਤ ਜਿਹੜਾ ਇਹਦੇ ਵੀ ਆਗੂ ਨੇ, ਇਸ ਗੱਲ ਤੇ ਕਰਕੇ ਇਹਦੀ ਇੰਪੋਰਟੈਂਸ ਹੋਰ ਵੀ ਜ਼ਿਆਦਾ ਬਣ ਜਾਂਦੀ ਹੈ, ਮਿੱਠੂ ਸਿੰਘ ਕਾਨੇਕੇ, ਉਹਨਾਂ ਨੇ ਇੱਕ ਬਿਆਨ ਇਹ ਦਿੱਤਾ ਕਿ ਜੇਕਰ ਇਸ ਪੱਧਰ ਦੇ ਉੱਤੇ ਹੁਣ ਮਤਲਬ ਹਰਿਆਣੇ ਨੇ ਆਪਣੀ ਬਣਾਏ ਲਈ ਹੈ, SGPC ਦੀਆਂ ਚੋਣਾਂ ਕੇਂਦਰ ਕਰਾ ਨਹੀਂ ਰਿਹਾ, ਬੜੇ ਲੰਮੇ ਸਮੇਂ ਤੋਂ ਨਹੀਂ ਕਰਾ ਰਿਹਾ, ਕਿੰਨੇ ਬੰਦੇ ਚੜ੍ਹਾਈ ਕਰ ਗਏ, ਬਜ਼ੁਰਗ ਹੋ ਗਏ, ਦੂਜਾ ਵੀ ਵੈਸੇ 2011 ਤੋਂ ਬਾਅਦ ਟੈਨਿਓਰ ਲਗਾਤਾਰ ਲੰਘੀ ਜਾ ਰਿਹਾ, ਤੇ ਜੇ ਕੇਂਦਰ ਸਰਕਾਰ ਨਹੀਂ ਕਰਾ ਰਹੀ ਤਾਂ ਕਿਉਂ ਨਹੀਂ ਮਤਲਬ ਇਸ ਤਰੀਕੇ ਦੇ ਨਾਲ ਪੰਜਾਬ ਦਾ ਐਕਟ ਬਣੇ, ਉਹਦੇ 'ਚ ਸਾਰੀਆਂ ਜਿਹੜੀਆਂ ਤਾਂ ਕਮਜ਼ੋਰੀਆਂ ਸਿੱਖ ਪੰਥ ਮਹਿਸੂਸ ਕਰਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 1925 ਦੇ ਐਕਟ 'ਚ, ਉਹ ਵੀ ਦਰੁਸਤ ਹੋਣ, ਉਹਦੇ 'ਚ ਚੋਣਾਂ ਵੀ 5 ਸਾਲ ਲਈ ਲਾਜ਼ਮੀ, ਜਿਵੇਂ ਪੰਚਾਇਤੀ ਰਾਜ ਦੀਆਂ ਨੇ, ਮਿਊਨਿਸਪੈਲਿਟੀ ਦੀਆਂ ਨੇ, ਅਸੈਂਬਲੀ ਪਾਰਲੀਮੈਂਟ ਦੀਆਂ ਨੇ, ਇਹ ਛੇਤੀ ਕੀਤਿਆਂ ਲੇਟ ਨਹੀਂ ਹੁੰਦੀਆਂ ਬਿਨਾਂ ਐਮਰਜੈਂਸੀ ਤੋਂ, ਉਸੇ ਢੰਗ ਦਾ ਕਲੌਜ ਇਹਦੇ 'ਚ ਵੀ ਪਾਈ ਜਾਵੇ ਕਿ ਹਰ ਹਾਲਤ 'ਚ 5 ਸਾਲ ਬਾਅਦ ਹੋਣਗੀਆਂ। ਕੋਈ ਇਹੋ ਜਿਹਾ ਤਰੀਕਾ ਹੋਏਗਾ। ਔਰ ਇੱਕ ਨਾ ਕੇਵਲ ਕੱਲਾ ਮਿੱਠੂ ਸਿੰਘ ਕਾਨੇਕੇ ਹੋਣੀ, ਉਹ ਆਪਣੇ ਸਾਥੀ SGPC ਮੈਂਬਰਾਂ ਨਾਲ ਵੀ ਚਰਚਾ ਕਰ ਰਹੇ ਨੇ ਤੇ ਉਧਰ ਵੀ ਇੱਕ ਡਿਮਾਂਡ ਸ਼ਾਇਦ ਇਸ ਲੈਵਲ ਦੇ ਉੱਤੇ ਬੜੀ ਬਣਦੀ ਦਿਖ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਟ੍ਰੈਟਜੀ ਇਸ ਤੇ ਬਣ ਰਹੀ ਹੈ। ਉਹਨਾਂ ਦਾ ਕਹਿਣਾ ਇਹ ਹੈ ਜਾਂ ਇੱਕ ਕਿਹਾ ਇਹ ਜਾ ਰਿਹਾ ਕਿ ਕੇਵਲ ਹੁਣ ਜਿੰਨੀ SGPC ਹੈ ਇਹਦੇ 'ਚ ਹੁਣ ਪ੍ਰੈਕਟੀਕਲੀ ਤੌਰ ਦੇ ਉੱਤੇ ਹਿਮਾਚਲ ਦਾ ਇੱਕ ਮੈਂਬਰ, ਇੱਕ ਯੂਟੀ ਦਾ ਮੈਂਬਰ ਰਹੂਗਾ। ਯੂਟੀ ਦਾ ਮੈਂਬਰ ਤਾਂ ਕਿਉਂਕਿ ਚੰਡੀਗੜ੍ਹ ਪੰਜਾਬ ਤੱਕ ਪੰਜਾਬ ਕਲੇਮ ਕਰਦਾ, ਉਹ ਤਾਂ ਵਿੱਚ ਹੀ ਆ ਜਾਊਗਾ, ਉਹ ਤਾਂ ਕੋਈ ਬਾਹਰ ਕੱਢਣ ਦੀ ਲੋੜ ਨਹੀਂ। ਕੇਵਲ ਇੱਕ ਮੈਂਬਰ ਬਾਹਰ ਰਹੂਗਾ ਜੇਕਰ ਇਹ ਨਹੀਂ, ਮਤਲਬ ਇਹ ਐਕਟ ਬਣ ਜਾਂਦਾ ਪੰਜਾਬ ਦਾ, ਤਾਂ ਇਹਦੇ ਤੇ ਜਿਹੜੀ ਕੇਂਦਰ ਤੇ ਨਿਰਭਰਤਾ ਹੈ ਪੰਜਾਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੱਖ-ਵੱਖ ਮਾਮਲਿਆਂ 'ਚ, ਉਹ ਹਟ ਜਾਊਗੀ, ਘਟ ਜਾਊਗੀ ਔਰ ਉਹਦੇ ਤੇ ਨਹੀਂ ਰਹੂਗੀ। ਫਿਰ ਪੰਜਾਬ ਦੇ ਦਾਇਰੇ ਦੇ ਵਿੱਚ ਲੜਾਈ ਵੀ ਸੌਖੀ ਹੋ ਜਾਂਦੀ ਹੈ, ਚਰਚਾ ਵੀ, ਮਨ ਮਨਾਈ ਵੀ, ਜੋ ਵੀ ਚੀਜ਼ ਕਰਨੀ ਹੈ ਤਾਂ ਇਹਦੇ ਤੇ ਸੌਖਾ ਹੋ ਜਾਏ। ਇਹਦੇ ਤੇ ਹੁਣ ਤੁਸੀਂ ਦੇਖੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ, SHIROMANI AKALI DAL ਬਾਦਲ ਵੇਲੇ ਵੀ, ਜਦੋਂ ਹਰਿਆਣੇ ਦੀ ਕਮੇਟੀ ਬਣੀ ਆ, ਉਹਨਾਂ ਨੇ ਕਾਫੀ ਜ਼ਿਆਦਾ ਇਹਦਾ ਵਿਰੋਧ ਵੀ ਕੀਤਾ ਔਰ ਇਹ ਵੀ ਕਿਹਾ ਕਿ ਕੇਂਦਰ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਸਿੱਖਾਂ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਹੀਆਂ ਨੇ, ਔਰ ਉਹਦੇ ਨਾਲ ਜੋੜ ਕੇ ਫਿਰ ਨਾਂਦੇੜ ਸਾਹਿਬ, ਫਿਰ ਪਟਨਾ ਸਾਹਿਬ, ਫਿਰ ਇਹ ਸਾਰੀਆਂ ਕਮੇਟੀਆਂ ਦੀ ਵੀ ਗੱਲ ਕੀਤੀ ਗਈ ਕਿ ਉਹ ਆਪ ਕਰ ਰਹੀਆਂ ਨੇ, ਇਹਨਾਂ ਨੂੰ ਮਤਲਬ ਇਹਦੇ ਖਿਲਾਫ ਅੰਦੋਲਨ ਹੋਏਗਾ। ਅੰਦੋਲਨ ਤਾਂ ਹੋਇਆ ਨਹੀਂ ਹਰਿਆਣੇ ਵਾਲੇ ਮਾਮਲੇ ਦੇ ਵਿੱਚ।
ਹੁਣ ਇੱਕ ਡਿਊਲ ਸਿਚੁਏਸ਼ਨ ਹੈ। ਹਰਿਆਣੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਚੁਣੇ ਗਏ ਮੈਂਬਰ ਜਿਹੜੇ ਉਦੋਂ ਚੁਣੇ ਸੀ 11 ਚ, ਉਹ ਸ਼੍ਰੋਮਣੀ ਕਮੇਟੀ ਦੇ ਵੀ ਮੈਂਬਰ ਨੇ, ਤੇ ਹਰਿਆਣੇ ਦੀ ਇੱਕ ਅਲੱਗ ਚੋਣ ਹੋ ਗਈ, ਉਹ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਲੱਗ ਹੋ ਗਈ। ਹੁਣ ਇੱਕ ਕਨਫਿਊਜ਼ਨ ਹੈ ਤੇ ਹਾਈ ਕੋਰਟ ਦੇ ਵਿੱਚ ਇਹ ਇੱਕ ਰਿਟ ਗਈ ਹੋਈ ਹੈ। ਹਾਈ ਕੋਰਟ 'ਚ ਰਿਟ ਇਹ ਗਈ ਹੋਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਾਈ ਜਾਏ। ਤਾਂ ਉਹ ਹੁਣ ਗਵਰਨਮੈਂਟ ਆਫ ਇੰਡੀਆ ਵੱਲ ਦੇਖ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਪਹਿਲਾਂ ਪੁਰਾਣੀ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਸੀਟਾਂ ਨੇ ਉੱਥੇ ਉਹਨਾਂ ਨੂੰ ਡੀ ਨੋਟੀਫਾਈ ਕਰੇ। ਗਵਰਨਮੈਂਟ ਆਫ ਇੰਡੀਆ ਡੀ ਨੋਟੀਫਾਈ ਨਹੀਂ ਕਰ ਰਹੀ, ਕਿਉਂਕਿ ਗਵਰਨਮੈਂਟ ਆਫ ਇੰਡੀਆ ਤਾਂ ਆਪਣਾ ਪੋਲੀਟੀਕਲ ਪੱਤਾ ਖੇਡੂਗੀ, ਜਦ ਵੀ ਉਹਨੂੰ ਠੀਕ ਲੱਗੂਗਾ ਕਰੂਗੀ, ਜਦ ਨਹੀਂ ਲੱਗੂਗਾ ਨਹੀਂ ਸਹੀ। ਚੋਣਾਂ ਵੀ ਜਦ ਉਹਨੂੰ ਠੀਕ ਲੱਗੂਗਾ ਕਿ ਉਹਦੇ ਨਾਲ ਸੰਬੰਧਿਤ ਕੋਈ ਧਿਰ ਆ ਰਹੀ ਹੈ ਉਦੋਂ ਚੋਣਾਂ ਕਰਾਊਗੀ, ਨਹੀਂ ਤਾਂ ਉਹ ਚੋਣਾਂ ਨਹੀਂ ਕਰਾਊਗੀ। ਇਹ ਇੱਕ ਅਲੱਗ ਗੱਲ ਹੈ ਕਿ ਜਿਹੜੀ ਧਿਰਾਂ ਨੇ ਉਹ ਵੀ ਬਹੁਤ ਵੱਡੇ ਪੱਧਰ ਤੇ ਮੰਗ ਵੀ ਨਹੀਂ ਕਰ ਰਹੀਆਂ ਚੋਣਾਂ ਦੀ ਕਿ ਕਿਉਂ ਨਹੀਂ ਹੋ ਸਕਦੀ, ਸਾਡੇ ਮੰਗ ਤੇ ਹੋਣੀ ਚਾਹੀਦੀ ਹੈ। ਪਰ ਗਵਰਨਮੈਂਟ ਆਫ ਇੰਡੀਆ ਦੇ ਹੱਥ 'ਚ ਆਇਆ। ਨਾਲ ਇੱਕ ਗੱਲ ਇਹ ਵੀ ਹੈ, ਪੰਜਾਬ ਲਗਾਤਾਰ ਕਹਿੰਦਾ ਆ ਰਿਹਾ, ਖਾਸ ਤੌਰ ਤੇ ਘੱਟ ਗਿਣਤੀਆਂ ਦੇ ਐਂਗਲ ਤੋਂ ਵੀ, ਕਿ ਕੇਂਦਰ 'ਚ ਕੋਈ ਵੀ ਸਰਕਾਰ ਆਈ ਉਹ ਪੰਜਾਬ ਦੇ ਭਲੇ ਬਾਰੇ ਜਾਂ ਪੰਥ ਦੇ ਭਲੇ ਬਾਰੇ ਸੋਚਦੀ ਨਹੀਂ। ਤਾਕਤ ਫਿਰ ਉਹਦੇ ਕੋਲੇ ਹੈ। ਜੇ ਇਹ ਤੁਹਾਡਾ ਨਜ਼ਰੀਆ ਬਣਿਆ ਹੋਇਆ ਤਾਂ ਤਾਕਤ ਉਹਦੇ ਕੋਲ ਛੱਡਣ ਦਾ ਕੋਈ ਗੱਲ ਵੀ ਨਹੀਂ ਬਣਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਗੱਲ ਅਜੇ ਤੁਰੀ ਹੈ, ਘੱਟੋ ਘੱਟ ਹੁਣ ਅਥਾਰਟੀ ਵਾਲੇ ਬੰਦਿਆਂ ਨੇ ਤੋਰੀ ਹੈ, ਜਿਹੜਾ ਅੰਤਰਿਮ ਕਮੇਟੀ 'ਚ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਕੁਝ ਨੁਮਾਇੰਦੇ ਨੇ ਉਹਨਾਂ ਚੋਂ ਇੱਕ ਮਿੱਠੂ ਸਿੰਘ ਕਾਹਨੇਕੇ ਨੇ। ਔਰ ਇਹਦਾ ਮਤਲਬ ਇਹਦੇ ਤੇ ਕਲੈਰਿਟੀ SHIROMANI AKALI DAL ਪੁਨਰ ਸਰਜੀਤ ਨੂੰ ਵੀ ਕਰਨੀ ਪਏਗੀ ਕਿ ਕੀ ਇਹ ਤੁਹਾਡੇ ਕੁਝ ਮੈਂਬਰਾਂ ਦਾ, ਜਿਹੜੇ SGPC member ਨੇ ਉਹਨਾਂ ਦਾ ਵਿਚਾਰ ਹੈ ਜਾਂ ਤੁਹਾਡਾ ਸਾਰਿਆਂ ਦਾ ਵਿਚਾਰ ਹੈ। ਜੇ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣ ਲਈ ਜਦੋਜਹਿਦ ਕਰਨੀ ਹੈ, ਪਹਿਲਾਂ ਉਹ ਵੀ ਬਾਰ-ਬਾਰ ਕਹਿੰਦੇ ਆ ਰਹੇ ਨੇ, ਜਦੋਜਹਿਦ ਅਜੇ ਸ਼ੁਰੂ ਤਾਂ ਨਹੀਂ ਹੋਈ ਖੈਰ, ਤਾਂ ਕੀ ਉਹ ਜਦੋਜਹਿਦ ਕਰੋਗੇ ਇਹ ਚੋਣਾਂ ਕਰਾਉਣ ਦੀ ਜਾਂ ਜਦੋਜਹਿਦ ਇਹ ਕਰ ਲਓਗੇ ਕਿ ਇਸ ਮਾਮਲੇ ਦੇ ਵਿੱਚ? ਹੁਣ ਇਹ ਵੀ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਦੀ ਸਰਕਾਰ ਸਿੱਖ ਮਾਮਲਿਆਂ 'ਚ ਨਾਰਮਲੀ ਦਖਲ ਦਿੰਦੀ ਹੈ, ਕਾਫੀ ਮਾਮਲਿਆਂ 'ਚ ਕਹਿੰਦੇ ਦਿੰਦੀ ਹੈ, ਇਹ ਦੋਸ਼ ਹੈ। ਤੇ ਜੇ ਇੱਕ ਮੰਗ ਉੱਠਦੀ ਹੈ ਪੰਜਾਬ ਦੇ ਵਿੱਚੋਂ ਇੱਕ ਵੱਡੇ ਮਾਮਲਿਆਂ 'ਚ, ਤਾਂ ਕੋਈ ਕਾਨੂੰਨ ਤਾਂ ਅਸੈਂਬਲੀ ਬਣਾ ਹੀ ਸਕਦੀ ਹੈ। ਇੱਧਰ ਨੂੰ ਵੀ ਸੋਚਣਗੇ, ਮਤਲਬ ਜਿੱਥੇ ਉਹ ਵੋਟ ਰਾਜਨੀਤੀ ਤੋਂ ਵੀ ਸੋਚਦੇ ਨੇ, ਤਾਂ ਇਹਦਾ ਮਤਲਬ ਇਹ ਪਹਿਲੂ ਵੀ ਇੱਧਰ ਨੂੰ ਵੀ ਚੱਲ ਸਕਦਾ ਵੀ ਚਲੋ ਠੀਕ ਆ, ਆਪਾਂ ਇਹ ਗੱਲ ਕਰੀਏ। ਵੈਸੇ ਸਭ ਤੋਂ ਪਹਿਲਾਂ ਪੰਥ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੌਜੂਦਾ ਮੈਂਬਰਾਂ ਦੇ ਵਿੱਚ, SHIROMANI AKALI DAL ਦੇ ਗਰੁੱਪਾਂ ਦੇ ਵਿੱਚ, ਜਾਂ ਜਿਹੜੇ ਵੀ ਲੋਕ ਸ਼੍ਰੋਮਣੀ ਕਮੇਟੀ ਦੀ ਚੋਣ ਲੜਦੇ ਨੇ ਉਹਨਾਂ ਸਾਰਿਆਂ 'ਚ ਜਿੰਨਾ ਚਿਰ ਇਤਫਾਕ ਰਾਏ ਨਹੀਂ ਬਣਦੀ ਚਰਚਾ ਕਰਕੇ, ਓਨਾ ਚਿਰ ਨਹੀਂ ਉਸ ਲੈਵਲ ਤੇ ਹੋਣਾ, ਕਿਉਂਕਿ ਜੇ ਫੈਡਰਲ ਸਟਰਕਚਰ ਦਾ ਮੁਦਈ AKALI DAL ਰਿਹਾ ਕਿ ਸੰਘੀ ਢਾਂਚਾ ਹੋਣਾ ਚਾਹੀਦਾ, ਤੇ ਸੰਘੀ ਢਾਂਚੇ ਦੇ ਮੁਦਈ ਹੋਣ ਦੇ ਨਾਤੇ ਇਹ ਕੋਈ ਬਹੁਤ ਇਹੋ ਜਿਹੀ ਗੱਲ ਵੀ ਨਹੀਂ ਲੱਗਦੀ। ਹਾਂ, AKALI DAL ਪਹਿਲਾਂ ਇੱਕ ਮੰਗ ਤੇ ਖੜਾ ਹੁੰਦਾ ਸੀਗਾ, ਜਿਹੜੀ ਮੰਗ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੀ ਸ਼ਾਮਲ ਸੀ ਕਿ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਬਣਨਾ ਚਾਹੀਦਾ। ਉਦੋਂ ਫਿਰ ਇਹ ਸੀ ਕਿ ਸਾਰੇ ਸੂਬਿਆਂ ਦੀਆਂ ਆਪਣੀਆਂ ਖੁਦਮੁਖਤਿਆਰ ਸੰਸਥਾਵਾਂ ਵੀ ਹੋਣਗੀਆਂ, ਉਹਨਾਂ ਦੀ ਇੱਕ ਅੰਬਰੇਲਾ ਬਾਡੀ ਉਹਨਾਂ ਦੀ ਪ੍ਰਤੀਨਿਧਤਾ ਜਿਹੜੀ ਕਰੂਗੀ ਪੂਰੇ ਆਲ ਇੰਡੀਆ ਦੀ, ਉਹ ਫਿਰ ਜਿੰਨੇ ਜਿੰਨੇ ਕੁ ਮੈਂਬਰ ਕਿਸੇ ਕਿਸੇ ਸਟੇਟ ਚੋਂ ਹੋਣਗੇ, ਓਨੇ ਓਨੇ ਕੁ ਮੈਂਬਰ ਉਹ ਬੋਰਡ ਦੇ ਵਿੱਚ ਉਸ ਰੇਸ਼ੋ 'ਚ ਆ ਜਾਣਗੇ। ਹੁਣ SHIROMANI AKALI DAL ਕਾਫੀ ਦੇਰ ਤੋਂ ਇਹ ਮੰਗ ਨਹੀਂ ਕਰਦਾ, ਸ਼ਾਇਦ ਉਹਦੇ ਦਿਮਾਗ 'ਚ ਇਹ ਗੱਲ ਚਲੀ ਗਈ ਕਿ ਬਾਕੀ ਸਟੇਟਾਂ ਦੇ ਤਾਂ ਉਹ ਲੈ ਹੀ ਜਾਣਗੇ ਮੈਂਬਰ, ਕੁਝ ਪੰਜਾਬ 'ਚੋਂ ਵੀ ਆਪਣੇ ਨਾਲ ਲੱਗ ਕਰਕੇ ਹੋ ਸਕਦਾ ਸ਼੍ਰੋਮਣੀ ਕਮੇਟੀ ਪੰਜਾਬ ਵਾਲੇ ਹਿੱਸੇ ਤੇ ਵੀ ਉਹ ਕਬਜ਼ਾ ਕਰ ਲੈਣ, ਜਿਵੇਂ ਗੌਰਮੈਂਟਾਂ ਤੇ ਕਰਨ ਜਾ ਰਹੇ ਨੇ। ਹੋ ਸਕਦਾ ਇਹ ਪੋਲੀਟੀਕਲ ਡਰ ਹੋਵੇ ਜਾਂ ਕੀ ਕੀ ਕਾਰਨ ਨੇ, ਇਹ ਸਾਰੀਆਂ ਚੀਜ਼ਾਂ ਰਹਿਣਗੀਆਂ ਇਸ ਪੱਧਰ ਦੇ ਉੱਤੇ। ਪਰ ਇਹ ਮਾਮਲਾ ਕਾਫੀ ਬੜਾ ਹੈ, ਉਲਝਿਆ ਹੋਇਆ ਵੀ ਮਾਮਲਾ ਹੈ, ਬਾਰ-ਬਾਰ ਇਹ ਸੈਂਸਿਟਿਵ ਮਾਮਲਾ ਵੀ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਦਾ ਜਿਹੜਾ ਸਵਾਲ ਹੈ, ਇਹ ਛੋਟਾ ਸਵਾਲ ਨਹੀਂ। ਸ਼੍ਰੋਮਣੀ ਕਮੇਟੀ ਕੋਈ ਛੋਟੀ ਸੰਸਥਾ ਵੀ ਨਹੀਂ ਹੈ ਔਰ ਬਹੁਤ ਸਾਰੇ ਕਾਲਜ ਚਲਾ ਰਹੀ ਹੈ, ਬਹੁਤ ਸਾਰੇ ਹਸਪਤਾਲ, ਬਾਕੀ ਚੀਜ਼ਾਂ ਨੇ। ਜਿੱਥੇ ਕੇਵਲ ਗੁਰਦੁਆਰਾ ਮੈਨੇਜਮੈਂਟ ਦਾ ਕੁਐਸਚਨ ਹੈ, ਉੱਥੇ 20-22 ਹਜ਼ਾਰ ਮੁਲਾਜ਼ਮ ਵੀ ਹੈ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਕੰਮ ਕਰਦਾ। ਇਸ ਲਈ ਇਸ ਮਾਮਲੇ ਨੂੰ ਜੇ ਹੁਣ ਉਹ ਉਠਾ ਰਹੇ ਨੇ ਇਨ ਦੀ ਲੌਂਗ ਰਨ, ਇਹਦਾ ਮਤਲਬ ਆਉਣ ਵਾਲੇ ਦਿਨਾਂ ਦਾ ਇਹ ਮੇਜਰ ਮੁੱਦਾ ਵੀ ਹੋ ਸਕਦਾ।
ਹੋ ਸਕਦਾ ਬਿਲਕੁਲ। ਇਹ ਮਾਮਲਾ ਕਿਸ ਰੂਪ ਚ ਅੱਗੇ ਵੱਧਦਾ ਉਹਦੇ ਤੇ ਤਾਂ ਨਜ਼ਰਸਾਨੀ ਕਰਾਂਗੇ ਹੀ ਕਰਾਂਗੇ, ਪਰ ਇੱਕ ਮਾਮਲਾ ਜਿਹੜਾ ਹੁਣ ਕੇਂਦਰ 'ਚ ਹੈ ਉਹ 328 ਲਾਪਤਾ ਪਾਵਨ ਸਰੂਪ ਵਾਲਾ। ਉਹਦੇ ਵਿੱਚ ਸਿੱਟ ਕਹਿ ਰਹੀ ਹੈ ਜੀ ਕਿ ਸਾਨੂੰ ਰਿਕਾਰਡ ਨਹੀਂ ਦਿੱਤਾ ਇਹਨਾਂ ਨੇ, ਅਦਾਲਤ ਦੇ ਵਿੱਚ ਉਹਨਾਂ ਦਾ ਪੱਖ ਇਹ ਹੈ, ਤੇ ਇਹ ਕਹਿ ਰਹੇ ਨੇ ਜੀ ਸਾਤੋਂ ਰਿਕਾਰਡ ਲਿਆ ਹੀ ਨਹੀਂ ਅਜੇ ਤੱਕ ਤਾਂ ਉਹਨਾਂ ਨੇ। ਜਥੇਦਾਰ ਸਾਹਿਬ ਕਹਿ ਰਹੇ ਨੇ ਜੀ ਅਸੀਂ ਮੁੱਖ ਮੰਤਰੀ ਦੀਆਂ ਵੀਡੀਓ ਜਿਹੜੀਆਂ ਨੇ ਉਹ ਜਾਂਚ ਲਈ ਭੇਜਤੀਆਂ ਜੀ, ਬਸ ਫੋਰੈਂਸਿਕ ਜਾਂਚ ਹੋ ਜੂਗੀ ਜੀ ਉਹਨਾਂ ਦੀ। ਸੋ ਇਹ ਸਾਰੀ ਸਥਿਤੀ ਦੇ ਵਿੱਚ ਇਹ ਮਾਮਲਾ ਕੀ ਚੋਣਾਂ ਤੱਕ ਖਿੱਚਦਾ ਦਿਖ ਰਿਹਾ ਹੈ ਜਾਂ ਸੱਚਮੁੱਚ ਗੰਭੀਰਤਾ ਨਾਲ ਇਸ ਮਸਲੇ ਦੇ ਹੱਲ ਵੱਲ ਵਧਿਆ ਜਾ ਰਿਹਾ?
ਨਹੀਂ, ਇਹ ਨਾਜ਼ੁਕ ਮਾਮਲਾ ਵੈਸੇ ਤਾਂ ਇੱਕ ਲੈਵਲ ਤੇ ਤਾਂ ਖੜੋਤ ਚ ਆ ਗਿਆ ਉਸ ਮਾਮਲੇ, ਜਿਹੜਾ ਮਾਮਲਾ ਇਹ ਚੱਲ ਰਿਹਾ ਸੀਗਾ ਕਿ ਜੀ 169 ਸਰੂਪ ਮਿਲ ਗਏ, ਬਾਕੀ ਜਿੱਡਾ ਵੱਡਾ ਰੌਲਾ ਉਹਦੇ ਚ ਖੜਾ ਹੋ ਗਿਆ ਸੀ, ਗਵਰਨਮੈਂਟ ਪਿੱਛੇ ਚਲੀ ਗਈ ਬੈਕਫੁੱਟ ਤੇ। ਔਰ ਇਹ ਵੀ ਕਹਿਤਾ ਮੰਤਰੀਆਂ ਨੇ ਜਾ ਕੇ ਵੀ ਇੱਥੇ ਅੱਗੇ ਕੋਈ FIR ਨਹੀਂ, ਕੋਈ ਗੱਲ ਨਹੀਂ, ਤੇ ਨਾ ਕੀਤੀ ਗਈ ਹੈ ਤੇ ਨਾ ਕੱਟੀ ਜਾਊ, ਨਾ ਬੁਲਾਇਆ ਜਾਊਗਾ। ਤਾਂ ਫਿਰ ਉਹ ਕਿਸ ਹੈਸੀਅਤ 'ਚ ਕੀ ਕੰਮ ਕਰ ਰਹੀ ਹੈ ਹੁਣ SIT ਅੱਗੇ, ਮਤਲਬ ਕੀ ਕਰੂਗੀ? ਤੇ ਉਹਨਾਂ ਨੇ ਇਹ ਕਿਹਾ, SIT ਨੇ ਜਵਾਬ ਦਿੱਤਾ ਕਿ ਅਸੀਂ ਕੁਝ ਧਾਰਾਵਾਂ ਹੋਰ ਜੋੜੀਆਂ ਨੇ।
ਔਰ ਕਿਉਂਕਿ ਸ਼੍ਰੋਮਣੀ ਜਿਹੜੇ ਗਏ ਹੋਏ ਬੰਦੇ ਨੇ ਅਸਲ ਦੇ ਵਿੱਚ ਹਾਈ ਕੋਰਟ 'ਚ, ਉਹ ਬੰਦੇ ਗਏ ਨੇ ਜਿਹੜੇ 16 ਦੇ ਵਿੱਚੋਂ 3 ਬੰਦੇ ਜਿਹੜਿਆਂ ਤੇ ਇਹ ਇਲਜ਼ਾਮ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹਨਾਂ ਦਾ ਕਿੱਥੇ ਨੇ ਕਿੱਥੇ ਨਹੀਂ, ਜਾਂ ਕਰਪਸ਼ਨ ਚਾਰਜਿਸ ਜੋ ਵੀ ਕਹਿਣ ਉਹ ਉਹਨਾਂ ਤੇ ਇਲਜ਼ਾਮ ਹੈ, ਉਹਦੇ ਦਾਇਰੇ ਦੇ ਵਿੱਚ ਆ ਰਹੇ ਨੇ। ਉਹ 3 ਬੰਦਿਆਂ ਦੀ ਜ਼ਮਾਨਤ ਦੀ ਅਰਜ਼ੀ ਦੇ ਕਰਕੇ ਜਿਹੜੀ ਹੈ ਕਿ ਗ੍ਰਿਫਤਾਰੀ ਤੋਂ ਪਹਿਲਾਂ ਜ਼ਮਾਨਤ ਹੋ ਜੇ ਤਾਂ ਕਿ ਅਸੀਂ ਫਿਰ ਜਾਂਚ ਜਿਹੜੀ ਜੁਆਇਨ ਕਰ ਲਈਏ। ਹੁਣ ਉਹਦੇ ਮਾਮਲੇ 'ਚ ਇਹ ਹੈ ਕਿ 30 ਜਨਵਰੀ ਨੂੰ ਦੁਬਾਰਾ ਜੋ ਵੀ ਹੋਏਗਾ ਦੇਖਿਆ ਜਾਏਗਾ। ਹੁਣ ਇਹ ਨਹੀਂ ਲੱਗਦਾ ਕਿ ਮਾਮਲਾ ਕਿਸੇ ਸਿਰੇ ਲੱਗੂਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਮਾਮਲਾ ਤਾਂ ਨਾਜ਼ੁਕ ਹੈ, ਸੈਂਟੀਮੈਂਟ ਹੈ, ਗੁਰੂ ਸਾਹਿਬ ਨਾਲ ਸੰਬੰਧਿਤ ਹੈ, ਔਰ ਇਹਨੂੰ ਕੱਚੇ ਪੈਰੀ ਹੱਥ ਪਾ ਕੇ ਇੱਧਰ ਉੱਧਰ ਕਰਨਾ, ਕੋਈ ਫਾਇਦਾ ਲੈ ਜੇ ਨਾ ਲੈ ਜੇ, ਉਹ ਇੱਕ ਅਲੱਗ ਗੱਲ ਹੁੰਦੀ ਹੈ। ਪਰ ਜੇਕਰ ਇਹ ਅੱਗੇ ਵੱਧਦੀ ਗੱਲ ਹੈ ਤਾਂ ਪਤਾ ਨਹੀਂ ਕਿੰਨੇ ਕੁ ਰੌਲੇ ਖੜੇ ਹੋਣੇ ਨੇ ਇਸ ਮਾਮਲੇ ਨਾਲ, ਜੇਕਰ ਉਸ ਪੱਧਰ ਦੇ ਉੱਤੇ ਜਾਂਦਾ। ਹੁਣ ਜਿਵੇਂ ਸਰਕਾਰ ਬੈਕਫੁੱਟ ਤੇ ਆਈ ਆ, ਹੁਣ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਅੱਗੇ ਕੋਈ ਵਧਣ ਦੀ ਸੰਭਾਵਨਾ ਇਸ ਸਾਰੇ ਗੱਲ ਦੀ ਹੈ ਕਿਸੇ ਨਾ ਕਿਸੇ ਨੂੰ।
ਸਰਦਾਰ ਹਮੀਰ ਸਿੰਘ ਜੀ, ਇੱਕ ਮਾਮਲਾ ਹੈਗਾ ਸਿਹਤ ਕ੍ਰਾਂਤੀ। ਕਹਿੰਦੇ ਜੀ ਪਹਿਲਾਂ ਦਿੱਲੀ ਵਾਲਾ ਮਾਡਲ ਸੀ ਸਾਡੇ ਕੋਲ, ਹੁਣ ਸਾਡੇ ਕੋਲ ਤਾਂ ਆਪਣਾ ਹੀ ਮਾਡਲ ਹੋ ਗਿਆ ਜੀ, ਅਸੀਂ ਆਪ ਹੀ ਇੰਨਾ ਕੁਝ ਕਰ ਲਿਆ, ਹੁਣ ਤਾਂ 10 ਲੱਖ ਵਾਲੀ ਬੀਮੇ ਵਾਲੀ ਯੋਜਨਾ ਦੇ ਹਵਾਲੇ ਨਾਲ ਕਿ ਲਓ ਜੀ ਸਾਰੇ ਮਸਲੇ ਹੱਲ। ਪਰ ਹਾਈ ਕੋਰਟ ਦੇ ਵਿੱਚ ਕਹਿੰਦੇ ਸਰਕਾਰ ਨੂੰ ਜਵਾਬ ਦੇਣਾ ਔਖਾ ਹੋ ਰਿਹਾ ਜੀ ਕਿ ਪੰਜਾਬ ਦੇ ਵਿੱਚ ਤਾਂ 6 ਜ਼ਿਲ੍ਹਿਆਂ ਤੋਂ ਵੱਧ ਕਿਤੇ MRI ਦੀਆਂ ਮਸ਼ੀਨਾਂ ਜਾਂ CT scan ਦੀਆਂ ਮਸ਼ੀਨਾਂ ਤੱਕ ਨਹੀਂ ਹੈਗੀਆਂ। ਇਹ ਫਿਰ ਕਿਹੜੀ ਸਿਹਤ ਕ੍ਰਾਂਤੀ ਦੀ ਗੱਲ ਕਰਦੀ ਹੈ ਸਰਕਾਰ ਜੇ 4 ਸਾਲਾਂ 'ਚ ਇਹ ਵੀ ਪ੍ਰਬੰਧ ਨਹੀਂ ਕਰ ਸਕਦੀ?
ਇਹ 'ਚ ਮਲੇਰਕੋਟਲਾ ਤੋਂ ਇੱਕ PIL ਪਈ ਹੋਈ ਹੈ ਹਾਈ ਕੋਰਟ ਦੇ ਵਿੱਚ, ਕਿਉਂਕਿ ਮਲੇਰਕੋਟਲਾ ਡਿਸਟ੍ਰਿਕਟ ਬਣੇ ਨੂੰ ਵੀ ਕਾਫੀ ਦੇਰ ਹੋ ਗਈ। ਉਹ ਕਹਿੰਦੇ ਨੇ ਮਲੇਰਕੋਟਲਾ ਇੱਕ ਹਸਪਤਾਲ ਹੈ ਜਿੱਥੇ ICU ਨਹੀਂ, ਭਾਵ ਵੱਡਾ ਸ਼ਹਿਰ ਵੀ ਵੱਡਾ ਹੈ ਤੇ ਆਲਾ ਦੁਆਲਾ ਵੀ ਹੈ ਨਾਲ ਲੱਗਦੇ, ਤੇ ICU ਜੇ ਨਾ ਹੋਵੇ ਤਾਂ ਫਿਰ ਬੜੀ ਤੇਜ਼ੀ ਨਾਲ ਹੀ ਕਿਤੇ ਨਾ ਕਿਤੇ ਮਰੀਜ਼ ਲਿਜਾਣਾ ਪੈਂਦਾ, ਜਿੱਥੇ ਤੱਕ ਜਾਣ ਲਈ ਆਉਣ ਲਈ ਬੜਾ ਕੁਝ ਹੁੰਦਾ। ਇਹਦਾ ਮਤਲਬ ਨੇੜੇ ਤੋਂ ਨੇੜੇ ICU ਆਇਆ ਤਾਂ ਮਾਮਲਾ ਉੱਥੋਂ ਸੀ। ਜਦੋਂ ਉਹ PIL ਆਈ ਤਾਂ ਉਹਨਾਂ ਨੇ ਸਾਰੇ ਪੰਜਾਬ ਦਾ ਹੀ ਕੁਝ ਰਿਕਾਰਡ ਮੰਗ ਲਿਆ ਹਾਈ ਕੋਰਟ ਨੇ ਵੀ ਕੁਝ ਆਹ ਚੀਜ਼ਾਂ ਦਿਓ ਵੱਖ-ਵੱਖ ਥਾਵਾਂ ਤੇ ਤੁਹਾਡਾ ਕੀ ਹੈ। ਉਹਦੇ ਚੋਂ ਇੱਕ ਇਹ ਗੱਲ ਉਜਾਗਰ ਹੋ ਗਈ ਸਾਹਮਣੇ ਆ ਕੇ ਕਿ ਨਾ ਕੇਵਲ ਚਲੋ ICU ਤਾਂ ਹੈ ਬਾਕੀ ਜ਼ਿਲ੍ਹਿਆਂ ਦੇ ਵਿੱਚ, ਮਤਲਬ 6 ਉੱਥੇ 6 ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੀ ਟੈਕਨੀਕਲ ਲੋੜ ਪੈਂਦੀ ਹੈ ਬਹੁਤੀ ਵਾਰੀ, ਸਿਰ 'ਚ ਸੱਟ ਵੱਜੇ ਬਾਕੀ ਚੀਜ਼ਾਂ ਹੋ ਜਾਣ ਤਾਂ ਬਹੁਤੀ ਵਾਰੀ MRI ਦੀ ਲੋੜ ਪੈਂਦੀ ਹੈ ਤੇ ਜਾਂ ਸਕੈਨ ਦੀ ਲੋੜ ਪੈਂਦੀ ਹੈ, ਉਹ ਨਹੀਂ ਹੈ ਕੇਵਲ 6 ਜ਼ਿਲ੍ਹਿਆਂ ਦੇ ਵਿੱਚ ਹੀ ਮਸ਼ੀਨਾਂ ਨੇ। ਹਾਲਾਂਕਿ ਸਿਹਤ ਵਿਭਾਗ ਦੇ ਪੱਖ ਤੋਂ ਜਿਹੜਾ ਇਹਨਾਂ ਦੇ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚੋਂ ਵਕੀਲ ਜਿਨ੍ਹਾਂ ਨੇ ਡਿਫੈਂਡ ਕੀਤਾ, ਉਹ ਕਹਿੰਦੇ ਨਹੀਂ ਜੀ ਕਲਸਟਰ ਲੈਵਲ ਤੇ ਦੇਖਿਆ ਜਾਂਦਾ ਹੁੰਦਾ ਕਿੰਨੀ ਆਬਾਦੀ ਹੈ, ਕਿੱਥੇ ਕਲਸਟਰ ਹੈ, ਕਿੱਥੇ ਨੇੜੇ ਕੋਈ ਹੈ, ਕਿੱਥੇ ਨਹੀਂ ਹੈ। ਇਹਨਾਂ ਚੀਜ਼ਾਂ ਨੂੰ ਦੇਖ ਕੇ ਇਹ ਚੀਜ਼ਾਂ ਮਤਲਬ ਮਸ਼ੀਨਰੀ ਦੀ ਜਾਂ ਬਾਕੀ ਦੀ ਲੋੜ ਹੁੰਦੀ। ਤਾਂ ਅਦਾਲਤ ਨੇ ਕੁਐਸਚਨ ਖੜੇ ਕੀਤੇ ਕਿ ਜੇ ICU ਵੀ ਹੈ ਜਾਂ ਕਿਤੇ ਨਹੀਂ ਹੈ ਤਾਂ ਤੁਹਾਡੇ ਕੋਲੇ ਕਿਉਂ ਨਹੀਂ ਹੈ ਮਸ਼ੀਨ।
ਵਜ੍ਹਾ ਕੀ ਹੈ? ਔਰ ਇਹਦੀ ਅਗਲੀ ਉਹਨਾਂ ਨੇ ਇਹ ਕਿਹਾ ਕਿ ਅਗਲਾ ਐਫੀਡੇਵਿਟ ਦਿਓ, ਹਲਫਨਾਮਾ। ਉਹ ਹਲਫਨਾਮਾ ਕਿਸੇ ਜੂਨੀਅਰ ਅਧਿਕਾਰੀ ਵੱਲੋਂ ਨਹੀਂ ਚਾਹੀਦਾ, ਉਹ ਸਿਹਤ ਵਿਭਾਗ ਦੇ ਸਕੱਤਰ ਵੱਲੋਂ ਘੱਟੋ ਘੱਟ ਚਾਹੀਦਾ, ਤਾਂ ਕਿ ਜੋ ਵੀ ਗੱਲਾਂ ਹੋਣਗੀਆਂ ਉਹਦੇ ਵਿੱਚ ਸਾਰੀਆਂ ਆਉਣ। ਬਾਕੀ ਇਹ ਤਾਂ ਹੈ ਹੀ ਹੈ ਕਿ ਡਾਕਟਰਾਂ ਦੀ ਕਮੀ ਹਮੇਸ਼ਾ ਰਹਿੰਦੀ ਹੈ, ਕਿਉਂਕਿ ਡਾਕਟਰਾਂ ਨੂੰ ਜਿੰਨਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਕਈ ਵਾਰ ਮਿਲ ਜਾਂਦੀ ਹੈ ਜਾਂ ਜਿੰਨੇ ਪੈਸੇ ਮਿਲ ਜਾਂਦੇ ਨੇ, ਉੱਥੇ ਕਮਿਸ਼ਨ ਵੀ ਮਿਲ ਜਾਂਦਾ, ਬੜਾ ਕੁਝ ਮਿਲ ਜਾਂਦਾ, ਤੇ ਡਾਕਟਰ ਓਨੇ ਤੇ ਬਹੁਤੇ ਤਨਖਾਹ ਕਈ ਵਾਰ ਕੰਮ ਕਰਨ ਲਈ ਵੀ ਤਿਆਰ ਨਹੀਂ ਹੁੰਦੇ। ਉਹਦੇ ਕਾਰਨ ਇਹ ਵੀ ਹੋ ਜਾਂਦਾ ਹੈ ਬੜੀ ਵਾਰ ਕਿ ਜਿੰਨਾ ਮਹਿੰਗੀਆਂ ਮੈਡੀਕਲ ਦੀਆਂ ਫੀਸਾਂ ਹੋ ਗਈਆਂ, ਜੇਕਰ ਕੋਈ MBBS, MD ਜਾਂ MS ਕਰਕੇ ਆਉਂਦਾ ਮੈਡੀਕਲ ਕਾਲਜ ਪ੍ਰਾਈਵੇਟ 'ਚ, ਤਾਂ ਇੰਨੀਆਂ ਫੀਸਾਂ ਜਿੱਥੇ ਕਰੋੜਾਂ ਰੁਪਇਆ ਖਰਚ ਕਰਕੇ ਆਉਂਦਾ, ਤਾਂ ਉਹ ਤੁਰੰਤ ਕਿਸੇ ਨੇ ਲੋਨ ਲਿਆ, ਕਿਸੇ ਨੇ ਕੁਝ, ਤਾਂ ਉਹ ਪ੍ਰਾਈਵੇਟ ਪ੍ਰੈਕਟਿਸ ਕਰਨ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਤਾਂ ਕਿ ਉਹ ਵੀ ਮੁੜ ਜੇ ਤੇ ਅੱਗੇ ਲਈ ਵੀ ਸਾਰਾ ਕੁਝ ਉਹ ਕੀਤਾ ਜਾਏ। ਇਹ ਸਮੁੱਚਤਾ 'ਚ ਜਿਵੇਂ ਸਾਡੇ ਬਹੁਤ ਸਾਰੇ ਬੱਚੇ ਪਹਿਲਾਂ ਯੂਕਰੇਨ 'ਚ ਫਸੇ ਵਾਰ ਦੇ ਦੌਰਾਨ, ਕਿਉਂਕਿ ਉਹ ਕਹਿੰਦੇ ਸੀ ਕਿ ਕਿਰਾਏ ਕਰੂਏ ਲਾ ਕੇ ਵੀ ਉੱਥੇ ਸਸਤੀ ਪੈਂਦੀ ਹੈ MBBS ਸਾਡੇ ਨਾਲੋਂ ਕੰਪੈਰੀਟਿਵਲੀ, ਹੋਰ ਜਗ੍ਹਾ ਵੀ ਜਾਂਦੇ ਨੇ ਵੱਖ-ਵੱਖ ਥਾਵਾਂ ਦੇ ਉੱਤੇ। ਇੱਕ ਤਾਂ ਇਹ ਹੈ ਕਿ ਨਾਰਮਲ ਲੋਕਾਂ ਦੀ ਪਹੁੰਚ 'ਚ ਕਿਵੇਂ ਰਹੇ ਜਿਹੜੀ ਪੜ੍ਹਾਈ ਹੈ ਘੱਟੋ ਘੱਟ। ਫਿਰ ਤੁਸੀਂ ਕਹਿ ਸਕਦੇ ਹੁੰਦੇ ਹੋ ਕਿ ਭਾਈ ਤੁਹਾਡੀ ਨਾਰਮਲ ਪੜ੍ਹਾਈ ਹੈ ਤੇ ਇਸ ਕਰਕੇ ਤੁਸੀਂ ਇੱਥੇ ਸੇਵਾ ਵੀ ਕਰੋ ਮਾੜੀ ਮੋਟੀ, ਨਾਲ ਤੁਹਾਡੀ ਰੋਜੀ ਰੋਟੀ ਤਾਂ ਚੱਲੂਗੀ ਉਹ ਜਿੰਨੀ ਵੀ ਹੈਗੀ ਹੈ ਉਸ ਪੱਧਰ ਤੇ। ਉਹ ਸਮਾਨ ਵੀ ਨੇ। ਹੁਣ ਕ੍ਰਾਂਤੀਆਂ ਕਹਿਣਾ ਦੂਰ ਦੀ ਗੱਲ ਹੈ, ਕਈ ਵਾਰ ਨਾਰਮਲ ਚੀਜ਼ਾਂ ਵੀ ਤੁਹਾਡੇ ਕੋਲ ਨਹੀਂ ਹੁੰਦੀਆਂ। ਕ੍ਰਾਂਤੀ ਦਾ ਤਾਂ ਮਤਲਬ ਇਹ ਹੁੰਦਾ ਨਾ ਕਿ ਬਹੁਤ ਕੁਝ ਤੁਸੀਂ ਇਹੋ ਜਿਹਾ ਕਰਤਾ ਜਿੱਥੇ ਉਂਗਲ ਉਠਾਈ ਹੋ ਨਹੀਂ ਜਾ ਸਕਦੀ ਕਿਸੇ ਵੀ ਮਾਮਲੇ ਤੇ। ਪਹਿਲਾਂ ਹੈਲਥ ਕ੍ਰਾਂਤੀ ਦੇ ਤੌਰ ਦੇ ਉੱਤੇ ਇਹਨਾਂ ਤੇ ਕਿੰਨੇ ਸਵਾਲ ਉੱਠੇ ਜਿਹੜੇ ਆਮ ਆਦਮੀ ਕਲੀਨਿਕ ਨੇ, ਗਵਰਨਮੈਂਟ ਆਫ ਇੰਡੀਆ ਨਾਲ ਟਕਰਾਅ ਹੋ ਗਿਆ, ਫਿਰ ਤੁਸੀਂ ਅੱਧੇ ਕਲੀਨਿਕ ਬੰਦ ਕਰਨ ਲਈ ਤਿਆਰ ਹੋ ਗਏ ਹੋ ਵੀ ਸਾਨੂੰ ਉਹ ਪੈਸਾ ਤਾਂ ਦਿਓ ਜਿਹੜਾ ਉੱਥੋਂ ਆਉਂਦਾ ਹੁੰਦਾ NHM ਦੇ ਤਹਿਤ। ਤੇ ਇਸ ਕਰਕੇ ਇਹ ਕਈ ਮਾਮਲੇ ਨੇ ਸਾਡੇ ਜਿਹੜਾ ਦਿਖਾਇਆ ਜਾਂਦਾ ਉਹ ਕੋਰਟ, ਉਹ ਸਾਨੂੰ ਰੂਪ ਵੋਟ ਦੇ ਐਂਗਲ ਤੋਂ ਦਿਖਾਇਆ ਜਾਂਦਾ, ਨਾ ਕਿ ਰੀਅਲ ਐਂਗਲ ਤੋਂ ਦਿਖਾਇਆ ਜਾਂਦਾ ਕਿ ਵਾਕਈ ਮਰੀਜ਼ਾਂ ਦੇ ਵਿੱਚ ਆਹ ਹੋ ਰਿਹਾ। ਹੁਣ ਕਹਿੰਦੇ ਨੇ ਆਹ ਵੀ ਸਗੋਂ ਜਿਹੜਾ 10 ਲੱਖ ਦੀ ਸਿਹਤ ਬੀਮੇ ਵਾਲੀ ਗੱਲ ਹੈ, ਇਹ 'ਚ ਵੀ ਕਹਿੰਦੇ ਨੇ ਕੋਈ ਟੈਕਨੀਕਲ ਪ੍ਰੋਬਲਮ ਆਉਣ ਲੱਗ ਗਈ, 50 ਪਤਾ ਨਹੀਂ ਕਿਹਨੇ ਬਣਾਉਣੇ ਸੀ, 5 ਹੀ ਬਣ ਰਹੇ ਨੇ, ਉਹ ਕਹਿੰਦੇ ਨੇ ਚੌਕ ਚੋਕ ਹੋ ਗਿਆ ਜਿਹੜਾ ਸਿਸਟਮ ਹੈ ਜਾਂ ਬਾਕੀ ਦੇ ਨੇ, ਪਤਾ ਨਹੀਂ ਕੀ ਕੀ ਹੋਣਗੇ, ਕਿਸ ਤਰੀਕੇ ਨਾਲ ਚੱਲੇਗਾ, ਲੰਮਾ ਚੱਲ ਜਾਂਦਾ ਹੈ ਸਾਰਾ ਮਾਮਲਾ, ਹੁਣ ਵੀ 1.5 ਸਾਲ ਤੱਕ ਲੰਮਾ ਚੱਲਿਆ ਗਿਆ। ਖੈਰ ਹੋ ਸਕਦਾ ਅਦਾਲਤ 'ਚ ਅਗਲਾ ਜਿਹੜਾ ਹਲਫਨਾਮਾ ਉਹਦੀ ਉਡੀਕ ਕਰਨੀ ਚਾਹੀਦੀ ਹੈ, ਕੁਝ ਹੋਰ ਕਮਿਟਮੈਂਟਾਂ ਹੋਣਗੀਆਂ, ਕੁਝ ਹੋਰ ਵਾਅਦੇ ਹੋਣਗੇ, ਕਿਹੋ ਜਿਹੇ ਹੋਣਗੇ ਤੇ ਕਿੰਨੇ ਕੁ ਧਰਾਤਲ ਤੇ ਲਾਗੂ ਹੋਣਗੇ। ਉਹ ਤਾਂ ਧਰਾਤਲ ਤੇ ਲੋਕੀ ਤਾਂ ਹੱਡੀ ਹੰਢਾ ਹੀ ਰਹੇ ਨੇ, ਬਾਕੀ ਵੀ ਪਤਾ ਲੱਗ ਜਾਏਗਾ ਜਿਹੜੇ ਲੋਕਾਂ ਨੂੰ ਉੱਥੇ ਦੂਰ ਨਹੀਂ ਪਤਾ ਹੁੰਦਾ ਤੇ ਲੋਕਲ ਚੰਡੀਗੜ੍ਹ ਤੇ ਮੋਹਾਲੀ ਵਰਗੇ ਤੇ, ਕਿਉਂਕਿ ਇੱਥੇ ਤਾਂ ਹਸਪਤਾਲ ਹੋਰ ਵੀ ਬਥੇਰੇ ਹੁੰਦੇ ਨੇ, ਨਾਲ ਲੋਕ ਚਲੇ ਜਾਂਦੇ ਨੇ।
ਸਰਦਾਰ ਹਮੀਰ ਸਿੰਘ ਜੀ, ਇੱਕ ਧਿਆਨ ਮੰਗਦੀ ਹੈ ਖਬਰ ਕਿ ਪ੍ਰਧਾਨ ਮੰਤਰੀ ਜੀ ਪੰਜਾਬ ਆ ਰਹੇ ਨੇ। ਠੀਕ ਹੈ, ਪ੍ਰਧਾਨ ਮੰਤਰੀ ਨੇ ਤੇ ਦੇਸ਼ 'ਚ ਕਿਤੇ ਵੀ ਜਾ ਸਕਦੇ ਆ, ਪਰ ਉਹ ਜਿਹੜਾ ਦਿਨ ਚੁਣ ਰਹੇ ਨੇ, ਜਿਹੜਾ ਸਥਾਨ ਚੁਣ ਰਹੇ ਨੇ, ਉਹ ਕੀ ਧਾਰਮਿਕ ਮਹੱਤਤਾ ਤੋਂ ਹੀ ਚੁਣ ਰਹੇ ਨੇ ਜਾਂ ਉਹਦੇ ਪਿੱਛੇ ਰਾਜਨੀਤੀ ਖੜੀ ਹੈ? 1 ਫਰਵਰੀ ਦੀ ਉਹਨਾਂ ਦੀ ਫੇਰੀ ਸੱਚਖੰਡ ਡੇਰਾ ਬੱਲਾਂ, ਕੀ ਇਹ ਨਿਰੋਲ ਧਾਰਮਿਕ ਫੇਰੀ ਹੈ ਜਾਂ ਦੁਆਬੇ ਦੇ ਖੇਤਰ ਨਾਲ ਜਾਂ ਪੰਜਾਬ ਦੇ ਖੇਤਰ ਨਾਲ 2027 ਧਿਆਨ 'ਚ ਰੱਖ ਕੇ SCBC ਭਾਈਚਾਰੇ ਦੇ ਉੱਤੇ ਨਜ਼ਰ ਹੈ, ਵੋਟ ਬੈਂਕ ਦੀ ਫੇਰੀ ਹੈ? ਇਹਦੇ ਅਰਥ ਸਮਝਾਇਓ ਜੀ ਕੀ ਨੇ।
ਪ੍ਰਧਾਨ ਮੰਤਰੀ ਜਿਵੇਂ ਪਹਿਲਾਂ ਆਏ ਸੀ ਇੱਕ ਵਾਰ ਫਿਰੋਜ਼ਪੁਰ, ਉਦੋਂ ਥੋੜਾ ਜਿਹਾ ਠੀਕ ਨਹੀਂ ਸੀ ਰਿਹਾ ਮਾਮਲਾ, ਉਦੋਂ ਜਾਂਚ ਵੀ ਹੋਈ, ਬਾਕੀ ਵੀ ਹੋਈ, ਸਿਕਿਉਰਿਟੀ ਰੀਜਨ ਦਾ ਬਾਕੀ ਦੀ ਗੱਲ ਹੋਈ। ਉਦੋਂ ਕਹਿ ਰਹੇ ਸੀ, ਕਹਿ ਦਿਓ ਆਪਣੇ ਚੀਫ ਮਿਨਿਸਟਰ ਨੂੰ, ਉਦੋਂ ਚੰਨੀ ਚੀਫ ਮਿਨਿਸਟਰ ਸੀ, ਉਹਨੇ ਸਟੈਂਡ ਇਹੋ ਜਿਹਾ ਵੀ ਲੈ ਲਿਆ ਵੀ ਫਿਰ ਕੀ ਹੋ ਗਿਆ, ਉਹਨਾਂ ਦੇ ਨੇੜੇ ਕੋਈ ਨਹੀਂ ਗਿਆ, ਪਰ ਬਹੁਤ ਸਾਰੇ ਅਫਸਰਾਂ ਦੀ ਜਾਨ ਕੁੜੱਕੀ 'ਚ ਫਸ ਗਈ ਸੀ ਉਦੋਂ। ਮੁੜ ਕੇ ਪ੍ਰਧਾਨ ਮੰਤਰੀ ਆਏ, ਇੱਥੇ ਵੀ ਆਏ ਸੀ ਇੱਕ ਵਾਰੀ, ਸ਼ਾਇਦ ਨਵੇਂ ਚੰਡੀਗੜ੍ਹ ਦੇ ਵਿੱਚ ਕਿਸੇ ਹਸਪਤਾਲ ਦਾ ਉਦਘਾਟਨ ਕਰਨ ਹੀ ਆਏ ਸੀਗੇ, ਜਦੋਂ ਸਾਡੇ ਚੀਫ ਮਿਨਿਸਟਰ ਨੇ ਮਾਫੀ ਮੰਗੀ ਕਿ ਉਦੋਂ ਦੀ ਮੈਂ ਮਾਫੀ ਮੰਗਦਾ ਜੀ, ਠੀਕ ਨਹੀਂ ਹੋਇਆ ਜੇ ਉਹ। ਫਿਰ ਹੁਣ ਬਾਅਦ ਦੇ ਵਿੱਚ ਤਾਂ ਹੜ੍ਹਾਂ ਦੇ ਦੌਰਾਨ ਥੋੜਾ ਜਿਹਾ ਸਮੇਂ ਲਈ ਆਏ ਸੀਗੇ ਪ੍ਰਧਾਨ ਮੰਤਰੀ। ਇਹ ਤਾਂ ਇਹ ਬਾਕੀ ਨੇ। ਔਰ ਇਹਦੇ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸੀ, ਉਮੀਦ ਕੀਤੀ ਜਾਂਦੀ ਸੀ ਕਿ ਪ੍ਰਧਾਨ ਮੰਤਰੀ ਇੱਕ ਵਾਰ ਆਉਣਗੇ ਇੱਥੇ, ਪਰ ਉਹ ਹਰਿਆਣੇ ਦੇ ਵਿੱਚ ਹੀ ਸਟੇਟ ਦੇ ਸਮਾਗਮ ਨੂੰ ਸੰਬੋਧਨ ਕਰਕੇ ਗਏ। ਈਵਨ ਗ੍ਰਹਿ ਮੰਤਰੀ ਵੀ ਪੰਚਕੂਲੇ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਬੋਲ ਕੇ ਚਲੇ ਗਏ, ਜਾਂ ਉਹਨਾਂ ਨੇ ਹੋਰ ਥਾਵਾਂ ਦੇ ਉੱਤੇ ਗਏ, ਉਹ ਪਾਰਟੀਸਪੇਟ ਕੀਤਾ। ਇੱਥੇ ਇਹ ਸਵਾਲ ਖੜਾ ਸੀਗਾ ਕਿ ਕਿਤੇ ਨਾ ਕਿਤੇ ਇਹ ਉਠਾਉਂਦੇ ਵੀ ਰਹੇ ਨੇ ਪੰਜਾਬ ਸਰਕਾਰਾਂ ਨੇ ਕਿ ਪ੍ਰਧਾਨ ਮੰਤਰੀ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਸੀ ਇੱਕ ਸਮਾਗਮ 'ਚ ਜਾਂ ਬਾਕੀ ਦੀਆਂ ਚੀਜ਼ਾਂ 'ਚ। ਖੈਰ, ਹੁਣ ਕਿਉਂਕਿ ਡੇਰਾ ਬੱਲਾਂ ਇੱਕ ਖਾਸ ਸੈਕਸ਼ਨ ਨਾਲ ਜਿਹੜੇ ਸੰਬੰਧਿਤ ਨੇ ਤੇ ਉਹਨਾਂ ਦੇ ਇੱਕ ਸੰਤ ਦੀ ਜਦੋਂ ਡੈਥ ਬਾਹਰ ਹੋ ਗਈ ਸੀ, AKALI DAL ਦੀ ਸਰਕਾਰ ਸੀ, ਉਦੋਂ AKALI DAL ਨੇ ਵੀ ਕਾਫੀ, Darbara Singh Guru principal secretary to chief minister ਹੁੰਦੇ ਸੀ, ਉਹਨਾਂ ਨੂੰ ਭੇਜਿਆ ਸੀ ਚਾਰਟਰਡ ਜਹਾਜ਼ ਤੇ ਉਹਨਾਂ ਦੀ ਬਾਡੀ ਲਿਆਉਣਾ, ਬਾਕੀ ਚੀਜ਼ਾਂ ਕਰਨੀਆਂ, ਕਿਉਂਕਿ ਲੋਕਾਂ ਨੂੰ ਲੱਗਦਾ ਸੀਗਾ ਕਿ ਇੱਕ ਲੈਵਲ ਦੀ ਸ਼ਾਂਤੀ ਜਾਂ ਕਿਵੇਂ ਕਰਨੀ ਹੈ, ਤੇ ਨਾਲ ਨਾਲ ਹਰ ਪਾਰਟੀ ਇਹ ਚਾਹੁੰਦੀ ਹੈ ਕਿ ਉਹਦਾ ਵੋਟ ਬੈਂਕ ਵੀ ਉਸ ਲੈਵਲ ਦੇ ਉੱਤੇ ਸਿਕਿਉਰ ਰਹੇ ਕਿਸਾਨ ਦੇ ਰੂਪ ਦੇ ਵਿੱਚ। ਹੁਣ ਵੀ ਇਹ ਜਿਹੜੇ ਉਹਨਾਂ ਦੇ ਸੰਤ ਨੇ ਬੱਲਾਂ ਤੋਂ, ਦੁਆਬੇ 'ਚ ਉਹਨਾਂ ਦਾ ਅਸਰ ਹੈ, ਉਹਨਾਂ ਨੂੰ ਪਦਮ ਸ੍ਰੀ ਵੀ ਮੇਰੇ ਖਿਆਲ ਨਾਲ ਦਿੱਤਾ ਗਿਆ ਤਾਜੇ ਤਾਜੇ ਤੌਰ ਤੇ। ਤਾਂ ਜਿਹੜਾ ਗੇੜਾ ਵੱਜਦਾ ਨਾਰਮਲੀ ਪੋਲੀਟੀਕਲ ਲੀਡਰਾਂ ਦਾ, ਧਰਮ 'ਚ ਤਾਂ ਇੱਕ 'ਚ ਆਸਥਾ ਹੁੰਦੀ ਹੈ ਕਿਸੇ ਦੀ, ਕਿਸੇ ਵੀ ਬੰਦੇ ਦੀ ਜੇਕਰ ਹੋਊਗੀ, ਜਿਹੜੀ ਧਾਰਮਿਕ ਆਸਥਾਵਾਂ ਤਾਂ ਹੁੰਦੀਆਂ ਨੇ, ਉਹ ਆਪਣੇ ਧਰਮ 'ਚ ਨਿੱਜੀ ਤੌਰ ਤੇ ਕਿੱਥੇ ਜਾਂਦਾ, ਕੀ ਕਰਦਾ, ਕਿਵੇਂ, ਉਹ ਅਲੱਗ ਗੱਲ ਹੁੰਦੀ ਹੈ।
ਪਰ ਜਿਹੜੇ ਡੇਰਿਆਂ ਦੇ ਗੇੜੇ ਨੇ, ਕਦੇ ਰਾਧਾ ਸੁਆਮੀ ਡੇਰੇ ਦਾ ਗੇੜਾ ਹੈ, ਕਦੇ ਰਾਮ ਰਹੀਮ ਦੀ ਪੈਰੋਲ ਛੱਡੀ ਜਾਂਦੀ ਹੈ, ਕਦੇ ਇਹ ਹੁਣ ਇੱਥੇ ਡੇਰਾ ਬੱਲਾ ਵੀ ਆਉਣਗੇ ਜਾਂ ਵੱਖ ਵੱਖ, ਉਹਦੇ ਪਿੱਛੇ ਬਿਲਕੁਲ ਪੂਰੀ ਤਰ੍ਹਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਸਿਆਸਤ ਮੁਕਤ ਗੱਲ ਹੁੰਦੀ, ਇੱਕ ਦਿਖਾਉਣ ਦੀ ਗੱਲ ਹੁੰਦੀ ਹੈ ਕਿ ਜਿੱਥੇ ਆਸਥਾ ਦੇ ਜਿਹੜੇ ਕੇਂਦਰ ਨੇ ਉਹਨਾਂ 'ਚ ਲੋਕ ਕਹਿਣਗੇ ਸਾਡੇ ਵੀ ਆਏ ਨੇ ਜੀ। ਉਹ ਜਿਹੜਾ ਇੱਕ ਸਧਾਰਨ ਬੰਦਾ ਉਹਨੂੰ ਇੱਕ ਮੈਸੇਜ ਜਾਂਦਾ ਉਸ ਪੱਧਰ ਦਾ ਜਾ ਕੇ। ਵੈਸੇ ਤਾਂ ਇਹ ਵੀ ਕਿਹਾ ਜਾਂਦਾ ਕਿ ਜੇਕਰ ਜਿੰਨੇ ਡੇਰੇ ਨੇ ਜਾਂ ਜਿੰਨੇ ਬਾਕੀ ਚੀਜ਼ਾਂ ਹੋਰ ਵਾਪਰਦੀਆਂ ਨੇ ਜਿਸ ਲੈਵਲ ਦੇ ਉੱਤੇ, ਔਰ ਜੇ ਪੋਲੀਟੀਸ਼ੀਅਨ ਡਾਇਰੈਕਟ ਨਾ ਇਨਵੋਲਵ ਹੋਵੇ ਤੇ ਵੋਟ ਤੋਂ ਨਾ ਸੋਚੇ, ਵੋਟ ਤਾਂ ਇੱਕ ਪਵਿੱਤਰ ਕਾਜ ਹੈ ਕਿਸੇ ਇੱਕ ਵੋਟਰ ਦਾ ਉਮੀਦਵਾਰ ਨਾਲ ਤੇ ਉਹਦੀ ਪਾਰਟੀ ਨਾਲ। ਉਹ ਇੱਕ ਵਾਅਦਾ ਹੁੰਦਾ ਹੈ ਜਿਹੜੀ ਪਾਰਟੀ ਹੈ ਤੇ ਉਹ ਉਮੀਦਵਾਰ ਮਤਲਬ ਵੋਟਰ ਨਾਲ ਕਰਦੀ ਹੈ ਕਿ ਅਸੀਂ ਐਂ ਕਰਾਂਗੇ, ਆਹ ਚੀਜ਼ਾਂ ਚਲਾਵਾਂਗੇ। ਜਦੋਂ ਤੋਂ ਪਾਰਟੀਆਂ ਇਹ ਤੋਂ ਟਰਨ ਕਰ ਗਈਆਂ, ਉਦੋਂ ਬਾਅਦ ਫਿਰ ਉਹ ਡੇਰਿਆਂ ਦੀਆਂ ਵੋਟਾਂ ਤੇ ਵੀ ਜਾਂ ਕਿਸੇ ਹੋਰ ਧਾਰਮਿਕ ਆਸਥਾ ਦੇ ਐਂਗਲ ਤੋਂ ਵੋਟਾਂ ਤੇ ਡਿਪੈਂਡੈਂਟ ਜਿਵੇਂ ਜਿਵੇਂ ਹੁੰਦੀਆਂ ਜਾ ਰਹੀਆਂ ਨੇ, ਉਵੇਂ ਉਵੇਂ ਕਹਿੰਦੇ ਵੀ ਇਕੱਠੀਆਂ ਵੋਟਾਂ ਪਈਆਂ ਨੇ ਇੱਥੇ ਇੰਨੀਆਂ, ਇਸ ਲਈ ਦੋ ਜਗ੍ਹਾ ਜਾ ਕੇ ਸਰਦਾ ਤਾਂ ਕਿਉਂ ਨਹੀਂ ਜਾਂਦੇ? ਇਕੱਲੇ ਪ੍ਰਧਾਨ ਮੰਤਰੀ ਨਹੀਂ ਜਾਂਦੇ, ਚੀਫ ਮਿਨਿਸਟਰ ਜਾਂਦੇ ਨੇ, ਮੰਤਰੀ ਜਾਂਦੇ ਨੇ, ਉਮੀਦਵਾਰ ਜਾਂਦੇ ਨੇ, MLA ਜਾਂਦੇ ਨੇ, ਜਾਂਦੇ ਹੀ ਇਹਨਾਂ ਕਾਰਨਾਂ ਕਰਕੇ ਨੇ। ਆਪਾਂ ਆਪਣੇ ਡੇਰਿਆਂ 'ਚ ਤਾਂ ਦੇਖਿਆ ਹੀ ਆ, ਰਾਮ ਰਹੀਮ ਉਹਨਾਂ ਨੇ ਤਾਂ ਇੱਕ ਪੋਲੀਟੀਕਲ ਕਮੇਟੀ ਵੀ ਬਣਾ ਰੱਖੀ ਸੀ, ਪੋਲੀਟੀਕਲ ਅਫੇਅਰਜ਼ ਕਮੇਟੀ, ਸਭ ਦੀਆਂ ਫੋਟੋਆਂ ਵੀ ਖਿੱਚ ਕੇ ਰੱਖ ਲੈਂਦੇ ਸੀ। ਉਹ ਕਿਹੜੀ ਪਾਰਟੀ ਹੈ ਜਿਹੜੀ ਉੱਥੇ ਨਹੀਂ ਜਾ ਕੇ ਜਾਂਦੀ ਸੀ ਕਿਸੇ ਵੀ ਰੂਪ 'ਚ? ਔਰ ਬੜੀਆਂ ਚੀਜ਼ਾਂ ਨੇ ਇਹਦੇ ਨਾਲ ਜੁੜ ਗਈਆਂ। ਇਸੇ ਕਰਕੇ ਸਿਆਸਤ ਦਾ ਵੀ ਜਿਹੜਾ ਮਿਜਾਜ ਹੈ ਉਹ ਬਦਲ ਗਿਆ, ਉਹ ਪ੍ਰੋ ਪੀਪਲ ਉਸ ਲੈਵਲ ਦੇ ਉੱਤੇ ਨਹੀਂ ਰਿਹਾ।
ਸਰਦਾਰ ਹਮੀਰ ਸਿੰਘ ਜੀ, ਅੱਜ ਬਜਟ ਇਜਲਾਸ ਹੈ ਤੇ ਬਜਟ ਇਜਲਾਸ ਦੇ ਵਿੱਚ ਵੀ ਪ੍ਰਧਾਨ ਮੰਤਰੀ ਦਾ ਰੋਲ ਵੀ ਅਹਿਮ ਹੁੰਦਾ ਹੈ, ਸਰਕਾਰ ਦਾ ਰੋਲ ਵੀ ਅਹਿਮ ਹੁੰਦਾ ਹੈ। ਕੀ ਉੱਥੇ ਕੁਝ ਲੋਕ ਹਿੱਤੀ, ਮੁਲਕ ਹਿੱਤੀ, ਸੂਬਿਆਂ ਦੇ ਹਿੱਤੀ ਫੈਸਲੇ ਹੋਣ ਦੀ ਉਮੀਦ ਹੈ? ਬਜਟ ਉਹੋ ਜਿਹਾ ਰਹਿਣ ਦੀ ਉਮੀਦ ਹੈ ਜਾਂ ਰੌਲਾ ਰੱਪਾ ਰਹੂਗਾ? ਕਿਉਂਕਿ ਜਿਵੇਂ ਬਕਾਇਦਾ ਤੌਰ ਤੇ SIR ਵਾਲਾ ਮੁੱਦਾ ਵੱਡਾ ਬਣਿਆ ਹੋਇਆ, ਮਨਰੇਗਾ ਜੀ ਰਾਮ ਜੀ ਵਾਲਾ ਮੁੱਦਾ ਵੱਡਾ ਬਣਿਆ ਹੋਇਆ, ਕੀ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਸਾਰਥਕ ਚਰਚਾ ਦੀ ਉਮੀਦ ਹੈ ਜੀ?
ਬਜਟ ਤਾਂ ਖੈਰ ਟਾਈਮ ਬਚਿਆ ਹੀ ਨਹੀਂ, ਅੱਜ 28 ਤਰੀਕ ਹੈ ਤੇ 1 ਤਰੀਕ ਨੂੰ ਐਤਕੀਂ ਪਹਿਲੀ ਵਾਰ ਸੰਡੇ ਨੂੰ ਮੇਰੇ ਖਿਆਲ ਹੋਊਗਾ ਕਾਫੀ ਦੇਰ ਬਾਅਦ ਬਜਟ ਪੇਸ਼, ਕਿਉਂਕਿ 1 ਤਰੀਕ ਹੀ ਰੱਖੀ ਗਈ ਹੈ, ਕੁਦਰਤੀ ਸੰਡੇ ਹੈ ਇਤਫਾਕਨ ਉਸ ਦਿਨ। ਔਰ ਉਹ ਤਾਂ ਆ ਹੀ ਜਾਣਾ, ਹੁਣ ਨਵਾਂ ਕੁਝ ਨਹੀਂ ਹੋਣਾ। ਉਹ ਤਾਂ ਬਜਟ ਜਿਹੜੀਆਂ ਕੰਸਲਟੇਸ਼ਨ ਨੇ ਬਹੁਤ ਪਹਿਲਾਂ ਹੋ ਚੁੱਕੀਆਂ ਹੁੰਦੀਆਂ ਨੇ ਤੇ ਜੋ ਹੋਊਗਾ ਤੇ ਬਣ ਗਿਆ, ਮਾੜਾ ਮੋਟਾ ਕੋਈ ਚੇਂਜ ਕਿਸੇ ਨਾ ਕਿਸੇ ਲੈਵਲ ਦੀ ਹੁੰਦੀ ਹੈ। ਬਜਟ ਦਾ ਰੁਝਾਨ ਸੈਂਟਰਲਾਈਜੇਸ਼ਨ ਵੱਲ ਹੀ ਹੋਣਾ, ਜਿਸ ਢੰਗ ਨਾਲ ਪਾਲਿਸੀਜ਼ ਹੁਣ ਤੋਂ ਗਈਆਂ ਨੇ। ਰੌਲਾ ਇਹ ਹੈ ਕਿ ਇਸ ਬਜਟ ਦੇ ਸੈਸ਼ਨ ਦੇ ਵਿੱਚ ਹੋਰ ਕੀ ਨੇ ਜਿਹੜੇ ਇਸ਼ੂ ਜਿਹੜੇ ਆਉਣੇ ਚਾਹੀਦੇ ਨੇ ਤੇ ਜਿਹੜੇ ਨਾ ਤਾਂ ਚਰਚਾ ਹੋ ਰਹੀ ਹੈ ਨਾ ਲਿਆਂਦੇ ਜਾ ਰਹੇ। ਜਿਵੇਂ ਮਨਰੇਗਾ ਦਾ ਤੇ SIR ਤੇ ਤਾਂ ਆਪੋਜੀਸ਼ਨ ਨੇ ਆਲ ਪਾਰਟੀ ਮੀਟਿੰਗ ਦੇ ਵਿੱਚ ਉਠਾਇਆ ਮੁੱਦਾ ਕਿ ਇੱਥੇ ਚਰਚਾ ਕਰਨੀ ਜ਼ਰੂਰੀ।
ਪਰ ਉਹ ਗਵਰਨਮੈਂਟ ਸਾਈਡ ਜਿਹੜੀ ਹੈ ਉਹ ਨਹੀਂ ਚਰਚਾ ਕਰਾਉਣ ਲਈ ਤਿਆਰ ਇਹਨਾਂ ਗੱਲਾਂ ਦੇ ਉੱਤੇ। ਚਰਚਾ ਨਹੀਂ ਹੋਏਗੀ, ਇਹਦਾ ਮਤਲਬ ਰੌਲਾ ਰੱਪੇ ਦੀ ਸੰਭਾਵਨਾ ਵੱਧ ਰਹੀ ਹੈ, ਕਿਉਂਕਿ ਜਿਹੜੀਆਂ ਗੱਲਾਂ ਨੂੰ ਆਪੋਜੀਸ਼ਨ ਮੁੱਦਾ ਬਣਾ ਰਹੀ ਹੈ ਉਹ ਗਵਰਨਮੈਂਟ ਨਹੀਂ ਚਾਹੁੰਦੀ ਉਹ ਤੇ ਗੱਲ ਹੋਣਾ, ਤੇ ਆਪੋਜੀਸ਼ਨ ਨੂੰ ਲੱਗਦਾ ਕਿ ਉਹ ਲੋਕਾਂ ਦਾ ਮੁੱਦਾ, ਵੋਟਾਂ ਦਾ ਮੁੱਦਾ ਹੈਗਾ, ਤਾਂ ਉਹ ਉਧਰ ਚਲਾ ਰਹੀ ਹੈ। ਇਸ ਲਈ ਜਿਵੇਂ ਪਹਿਲਾਂ ਵਾਲੇ ਸੈਸ਼ਨਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕੰਮ ਦੀ ਬਜਾਏ ਰੇੜਕਾ ਜ਼ਿਆਦਾ ਪਿਆ ਰਿਹਾ, ਜਦੋਂ ਵਿਰੋਧੀ ਧਿਰ ਉੱਠਦੀ ਹੈ ਤਾਂ ਫਿਰ ਉਠਾ ਦਿੱਤਾ ਜਾਂਦਾ ਸੈਸ਼ਨ ਉਸ ਪੱਧਰ ਦੇ ਉੱਤੇ। ਪਰ ਜਿਹੜੇ ਕਾਨੂੰਨ ਨੇ ਉਹ ਰੌਲੇ ਰੱਪਿਆਂ ਦੇ ਵਿੱਚ ਵੀ ਇਹ ਪਾਸ ਕਰਵਾ ਲੈਂਦੇ ਨੇ। ਜਿੰਨੇ ਕਾਨੂੰਨ ਨੇ ਸਾਰੇ ਰੌਲੇ ਰੱਪੇ ਚ ਬਿਨਾਂ ਕਿਸੇ ਪ੍ਰੋਪਰ ਬਹਿਸ ਤੋਂ, ਪ੍ਰੋਪਰ ਚੀਜ਼ਾਂ ਦੇ ਵਿੱਚੋਂ। ਮਨਰੇਗਾ ਤੇ ਕਿੰਨਾ ਕੁ ਘੰਟੇ ਬਹਿਸ ਹੋਈ ਆ, ਹਾਲਾਂਕਿ ਉਹਨਾਂ ਨੇ ਵੀ ਸਹਿਮਤੀ ਦਿੱਤੀ ਸੀ ਚਲੋ ਬਹਿਸ ਕਰ ਲਓ। 10-11 ਘੰਟੇ ਚ ਕੀ ਬਣਦਾ ਕਿ ਇੱਕ ਐਡੇ ਵੱਡਾ ਸਵਾਲ ਜਿਹਨੂੰ ਤੁਸੀਂ ਪੁੱਠਾ ਕਰ ਰਹੇ ਹੋ ਬਿਲਕੁਲ ਹੀ ਪਹਿਲਾਂ ਦੇ ਕੰਪੈਰੀਟਿਵ। ਔਰ ਮਨੀਪੁਰ ਤੇ ਕਿੰਨੀ ਕੁ ਤੇ ਕਿਹੋ ਜਿਹੀ ਬਹਿਸ ਹੋਈ ਸੀ, ਕਿੰਨਾ ਚਿਰ ਸੈਸ਼ਨ ਉੱਠਦੇ ਰਹੇ ਤੇ ਬਾਕੀ ਦੀਆਂ ਚੀਜ਼ਾਂ ਹੁੰਦੇ ਰਹੇ। ਮਿਸ਼ਨ ਸੰਧੂਰ ਤੇ ਕਿੰਨੀ ਕੁ ਬਹਿਸ ਹੋਈ ਸੀ, ਕਿੰਨੇ ਵਾਰੀ ਰੌਲੇ ਪੈਂਦੇ ਰਹੇ ਪਹਿਲੇ ਪਾਰਲੀਮੈਂਟ ਸੈਸ਼ਨਾਂ 'ਚ। ਇਸ ਲਈ ਹੁਣ ਸਾਡੀ ਪਾਰਲੀਮੈਂਟ ਪ੍ਰੋਪਰ ਤਰੀਕੇ ਨਾਲ ਚਰਚਾ ਕਰਨ ਦਾ ਪਲੇਟਫਾਰਮ ਨਹੀਂ ਰਹੀ ਇੱਕ ਲੈਵਲ ਦੇ ਉੱਤੇ। ਉੱਥੇ ਜਿਹੜੀ ਤਾਕਤ ਦੇ ਜ਼ੋਰ, ਮੈਜੋਰਿਟੀ ਦੇ ਜ਼ੋਰ, ਜਿਸ ਢੰਗ ਦੇ ਨਾਲ ਉਹਨੂੰ ਚਲਾਇਆ ਜਾ ਰਿਹਾ, ਉਹ ਚੀਜ਼ਾਂ ਜ਼ਿਆਦਾ ਹੁੰਦੀਆਂ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਅੱਗੇ ਜਿਹੜੀਆਂ ਗੱਲਾਂ ਤੇ ਲੋਕ ਲੜ ਰਹੇ ਨੇ, ਕਿਸਾਨੀ ਲੜ ਰਹੀ ਹੈ, ਦੋ ਬਿੱਲ ਸੀਗੇ, ਬਿਜਲੀ ਸੋਧ ਬਿੱਲ ਜਿਹੜਾ ਇਸ ਸੈਸ਼ਨ ਦੇ ਵਿੱਚ ਕਹਿੰਦੇ ਨੇ ਤਜਵੀਜ਼ ਦਿੱਤਾ ਹੈ, ਜੇ ਇੱਥੇ ਪਾਸ ਕਰਤਾ ਤਾਂ ਕਿਸਾਨਾਂ ਨੇ ਕਿਹਾ ਜਿੱਦਣ ਪਾਸ ਕਰੋਗੇ ਅਗਲੇ ਦਿਨ ਜਾਮ ਹੋਏਗਾ, ਰੇਲਾਂ, ਬਾਕੀ ਜੇ ਉਹ। ਔਰ ਇਸੇ ਤਰ੍ਹਾਂ ਸੀਡ ਬਿੱਲ ਕੀ ਉਹ ਐਤਕੀ ਆਏਗਾ ਤੇ ਆ ਕੇ ਉਹ ਵੀ ਪਾਸ ਹੋ ਜਾਏਗਾ। ਔਰ ਇਸ ਤਰੀਕੇ ਦੇ ਨਾਲ ਹੀ ਕਿੰਨੇ ਹੋਰ ਬਿੱਲ ਜਿਹੜੇ ਜੁੜੇ ਹੋਏ ਨੇ ਇਸ ਸਾਰੇ ਮਾਮਲੇ ਦੇ ਨਾਲ, ਜਾਂ ਪੁਰਾਣੇ ਜਿਹੜੇ ਕੋਈ ਕਮੇਟੀਆਂ ਨੂੰ ਵੀ ਗਏ ਨੇ ਉਹਨਾਂ ਚੋਂ ਵੀ ਕਿੰਨੇ ਬਿੱਲ ਆਉਣਗੇ। ਔਰ ਇਹ ਇਹਨਾਂ ਤੇ ਸਹੀ ਤਰੀਕੇ ਦੇ ਨਾਲ ਚਰਚਾ ਦੀ ਬਜਾਏ ਜੇਕਰ ਐਂ ਲਿਆਂਦੇ ਜਾਣਗੇ ਤਾਂ ਫਿਰ ਲਾਜ਼ਮੀ ਹੈ ਕਿ ਰੌਲੇ ਰੱਪੇ ਪੈਣਗੇ। ਤਾਂ ਹੇਠਾਂ ਕਿਉਂਕਿ ਜਿਹੜੇ ਗਰਾਊਂਡ ਤੇ ਜਾ ਕੇ ਤਾਂ ਕੁਝ ਵੀ ਹੋ ਹੀ ਸਕਦਾ, ਫਿਰ ਜੇਕਰ ਇੱਥੇ ਨਹੀਂ ਹੋਊਗਾ ਤਾਂ ਬਹੁਤ ਜ਼ਿਆਦਾ। ਇਸ ਲਈ ਇਹ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਨੂੰ ਆਉਣ ਵਾਲੇ ਦਿਨਾਂ 'ਚ ਦੇਖਣਾ ਪਏਗਾ ਕਿ ਲੋਕਾਂ ਦੇ ਮਾਹੌਲ 'ਚ ਕਿਵੇਂ ਬਣਦਾ। ਔਰ ਈਵਨ 21 ਫਰਵਰੀ ਨੂੰ ਜਿਹੜਾ ਨਹੀਂ 12 ਜਿਹੜੇ ਉਹ ਕੀਤਾ ਗਿਆ ਟ੍ਰੇਡ ਯੂਨੀਅਨਾਂ ਵੱਲੋਂ ਇੱਕ ਉਹ ਆਲ ਇੰਡੀਆ ਹੜਤਾਲ ਦਾ ਸੱਦਾ ਦਿੱਤਾ ਗਿਆ, ਉੱਥੇ ਕਿਸਾਨਾਂ ਨੇ ਵੀ, ਐਸਕੇਐਮ ਨੇ, ਸਭ ਨੇ ਕਿਹਾ। ਉਹਨਾਂ ਦਾ ਸੱਦਾ ਹੈਗਾ ਕਿ ਉਹਨਾਂ ਦੇ 29 ਕਾਨੂੰਨ ਖਤਮ ਕਰਕੇ 4 ਲੇਬਰ ਕੋਡਾਂ 'ਚ ਬਦਲ ਦੇਣ। ਉਹ ਵੀ ਇੱਕ ਵੱਡਾ ਦਾਇਰਾ ਹੈ। ਕੀ ਇਹਦੇ ਤੇ ਕਿੰਨੀ ਕੁ ਚਰਚਾ ਦਾ ਮੌਕਾ ਹੈ? ਕੀ ਉਹ ਕਹਿੰਦੇ ਟਰਾਈਪਾਰਟਾਈਟ ਗੱਲਬਾਤ ਹੁੰਦੀ ਸੀ, ਉਹ ਵੀ ਨਹੀਂ ਹੋਈ, ਬਾਕੀ ਨਹੀਂ ਹੋਈ। ਖੈਰ ਮੁੱਦੇ ਬਹੁਤ ਨੇ ਜਿਹੜੇ ਵੱਖ-ਵੱਖ ਵਰਗਾਂ ਦੇ ਨੇ। ਹੁਣ ਇਹ ਕਿੰਨਾ ਕੁ ਹੋਊਗਾ, ਕਿੰਨਾ ਕੁ ਨਹੀਂ ਹੋਏਗਾ, ਇਹ ਸੱਤਾਧਾਰੀ ਧਿਰ ਤੇ ਨਿਰਭਰ ਕਰਦਾ। ਨਹੀਂ ਤਾਂ ਫਿਰ ਗਰਾਊਂਡ ਦੀ ਪੋਲਿਟਿਕਸ ਹੀ ਇਹਨੂੰ ਸ਼ਾਇਦ ਸੋਲਵ ਕਰੇ ਜੇ ਪਾਰਲੀਮੈਂਟ ਨਹੀਂ ਕਰਦੀ।
ਜਾਂਦੇ ਜਾਂਦੇ ਇੱਕ ਟਿੱਪਣੀ ਜ਼ਰੂਰ ਚਾਹੁੰਦਾ ਜੀ ਮੈਂ, ਵੈਸੇ ਤਾਂ ਇਹ ਵਿਸਤਾਰਤ ਮੁੱਦਾ ਆਪਾਂ ਆਉਂਦੇ ਸਮੇਂ 'ਚ ਇਹਦੇ ਤੇ ਵੱਡੀ ਚਰਚਾ ਵੀ ਕਰਾਂਗੇ। ਯੂਜੀਸੀ ਦੇ ਨਵੇਂ ਨਿਯਮਾਂ ਦੇ ਹਵਾਲੇ ਨਾਲ ਕਹਿੰਦੇ ਇੱਕ ਬਹਿਸ ਤੁਰ ਪਈ ਹੈ ਕਿ ਜੀ ਕਿ ਜਾਤੀ ਆਧਾਰਿਤ ਵਿਤਕਰੇ ਦਾ ਚੋਂ ਰਾਹ ਨਿਕਲ ਰਿਹਾ ਨਵੇਂ ਨਿਯਮ, ਸਰਕਾਰ ਕਹਿੰਦੀ ਜੀ ਇਹਦੀ ਕੋਈ ਦੁਰਵਰਤੋਂ ਨਹੀਂ ਹੋਊਗੀ। ਇਹ ਮਾਮਲੇ ਤੇ ਜ਼ਰੂਰ ਮੈਂ ਟਿੱਪਣੀ ਚਾਹੁੰਦਾ ਜੀ ਤੁਹਾਡੀ।
ਯੂਜੀਸੀ ਦੇ ਨਵੇਂ ਨਾਰਮ ਆ ਰਹੇ ਨੇ, ਉਹ ਇਹ ਨੇ ਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਜਾਤ, ਧਰਮ, ਨਸਲ ਦੇ ਆਧਾਰ ਤੇ, ਇਹਨੂੰ ਕਿਵੇਂ ਰੋਕਿਆ ਜਾਏ। ਇਹ ਬਹੁਤ ਪਟੀਸ਼ਨਾਂ ਜਿਹੜੀਆਂ ਪਾਈਆਂ ਸੀ, ਜਿਹੜੀ ਦਰਖਾਸਤ ਸੀ ਅਸਲ ਦੇ ਵਿੱਚ ਸੁਪਰੀਮ ਕੋਰਟ 'ਚ, ਜਿਹਦੀ ਡਾਇਰੈਕਸ਼ਨ ਦੇ ਤਹਿਤ ਇਹ ਯੂਜੀਸੀ ਨੇ ਨਿਯਮਾਂ ਦਿੱਤੀਆਂ ਨੇ, ਉਹ ਰੋਹਿਤ ਵੈਮੂਲਾ ਜਿਹੜਾ ਇੱਕ ਬਹੁਤ ਸਕਾਲਰ ਕਿਸਮ ਦੇ ਬੰਦੇ, ਅੰਬੇਦਕਰ ਸੁਸਾਇਟੀ ਐਸੋਸੀਏਸ਼ਨ ਦੇ ਮੈਂਬਰ ਸੀਗੇ, ਜਿਹੜਿਆਂ ਨੇ ਸੁਸਾਈਡ ਕਰ ਲਿਆ ਸੀ ਲਿਖ ਕੇ ਕਿ ਮੈਂ ਵਿਗਿਆਨ ਦਾ ਲੇਖਕ ਬਣਨਾ ਚਾਹੁੰਦਾ ਸੀ ਤੇ ਮੈਨੂੰ ਕੇਵਲ ਵੋਟ ਤੱਕ ਸੀਮਿਤ ਕਰ ਦਿੱਤਾ ਗਿਆ। ਉੱਤੇ ਬਹੁਤ ਬੜਾ ਰੌਲਾ ਯੂਨੀਵਰਸਿਟੀਆਂ ਦੇ ਉੱਚੋਂ ਉਦੋਂ ਵੀ ਪਿਆ ਸੀ। ਇਸੇ ਤਰ੍ਹਾਂ ਪਾਇਲ ਤਾੜਵੀ, ਇਹ ਦੋਨਾਂ ਜਿਨ੍ਹਾਂ ਦੀ ਡੈਥ ਹੋਈ ਸੀ, ਦੋਨਾਂ ਦੀਆਂ ਮਾਵਾਂ ਨੇ ਪਾਈ ਹੋਈ ਸੀ ਇਹ ਪਟੀਸ਼ਨ। ਉਹਦੀ ਡਾਇਰੈਕਸ਼ਨ ਦੇ ਵਿੱਚ ਯੂਜੀਸੀ ਨੇ ਇਹ ਗਾਈਡਲਾਈਨਸ ਦਿੱਤੀਆਂ ਨੇ। ਇਹਦੇ ਤੇ ਸ਼ੱਕ ਇਹ ਲੱਗਦਾ ਮੈਨੂੰ ਕਿਤੇ ਮੰਡਲ ਕਮਿਸ਼ਨ ਜਦੋਂ ਆਇਆ ਸੀ ਤਾਂ ਐਂਟੀ ਮੰਡਲ ਲੋਕ ਜਿਹੜੇ ਸੋ ਕਾਲਡ ਉਹਦੇ 'ਚ ਆਪਣੇ ਆਪ ਨੂੰ ਕਹਿੰਦੇ ਨੇ ਉੱਚ ਜਾਤੀਆਂ ਜਿਹੜੀਆਂ ਸਾਰੀਆਂ ਨੇ, ਉਹਨਾਂ ਨੇ ਬਹੁਤ ਵੱਡਾ ਇੱਕ ਅੰਦੋਲਨ ਛੇੜਿਆ ਸੀ ਉਦੋਂ ਮੰਡਲ ਤੇ ਕਮੰਡਲ। ਉਦੋਂ ਰਥ ਯਾਤਰਾ ਵੀ ਇਹਦੇ 'ਚ ਹੀ ਆਈ ਸੀ, ਆਏ ਕਿ ਆਏ ਜੇ ਬਾਬਰੀ ਮਸਜਿਦ ਢਾਉਣ ਦੇ ਮਾਮਲੇ ਦੀ ਅੱਜ ਤੱਕ ਪਹੁੰਚੀ, ਤੇ ਦੂਜੇ ਪਾਸੇ ਇੱਕ ਉਹ ਅੰਦੋਲਨ ਚੱਲਿਆ ਸੀ। ਕੀ ਇਹ ਇੱਧਰ ਨੂੰ ਵਧੂਗਾ? ਜਿੰਨਾ ਦੇਸ਼ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਵਿਦਿਆਰਥੀ ਬਾਹਰ ਆ ਰਹੇ ਨੇ, ਉਹਨਾਂ ਨੂੰ ਕਿਹਦੀ ਸਹਿ ਹੈ ਕਿ ਇਹ ਨਹੀਂ ਜੀ? ਉਹ ਕਹਿੰਦੇ ਵੀ ਉੱਚ ਜਾਤਾਂ ਨਾਲ ਵੀ ਵਿਤਕਰਾ ਹੁੰਦਾ, ਇਹ ਵੀ ਵਿੱਚ ਪਾਓ ਫਲਾਨਾ ਜੇ। ਮੈਨੂੰ ਨਹੀਂ ਸਮਝ ਆਇਆ ਲਈ ਕਿ ਜਿਹੜਾ ਛੂਤ ਛਾਤ ਵਾਲਾ ਵਿਤਕਰਾ ਉੱਚ ਜਾਤ ਨਾਲ ਕਿੱਥੇ ਹੁੰਦਾ। ਮਤਲਬ ਜੇ ਤਾਂ ਛੂਤ ਛਾਤ ਦੀ ਗੱਲ ਹੈ ਜਾਂ ਅੱਗੇ ਦੀਆਂ ਗੱਲਾਂ ਨੇ ਕੀ ਨੇ, ਇਹਨਾਂ ਗੱਲਾਂ ਨੂੰ ਵਿਚਾਰਨਾ ਚਾਹੀਦਾ। ਅਜੇ ਬਹੁਤ ਨਾਜ਼ੁਕ ਮੁੱਦੇ ਨੇ। ਪੋਲਰਾਈਜੇਸ਼ਨ ਤਾਂ ਜਦ ਮਰਜ਼ੀ ਖੜੀ ਕਰ ਲਓ ਕੰਟਰੀ 'ਚ, ਜਾਤੀ ਆਧਾਰ ਤੇ ਵੀ ਹੋ ਜਾਂਦੀ ਹੈ, ਧਰਮ ਦੇ ਆਧਾਰ ਤੇ ਵੀ ਹੋ ਜਾਂਦੀ ਹੈ, ਬਾਕੀ ਆਧਾਰ ਤੇ ਹੋ ਜਾਂਦੀ ਹੈ। ਇਹ ਗਹਿਰ ਗੰਭੀਰ ਚਰਚਾ ਦੀ ਇੱਕ ਜ਼ਰੂਰਤ ਹੈ ਇਹ ਸਾਰੇ ਮੁੱਦੇ ਦੇ ਉੱਤੇ। ਉਦੋਂ ਬਾਅਦ ਹੀ ਕੋਈ ਸਟੈਂਡ ਲੈਣਾ ਚਾਹੀਦਾ, ਨਹੀਂ ਤਾਂ ਇਕੱਲੇ ਇਮੋਸ਼ਨ ਜਿਹੜੇ ਹੁੰਦੇ ਨੇ ਉਹ ਕਿਤੇ ਧੱਕੇ ਲੈ ਜਾਂਦੇ ਨੇ, ਫਿਰ ਜਿਹੜੀ ਅਸਲੀ ਗੱਲ ਵਿੱਚ ਹੀ ਰਹਿ ਜਾਂਦੀ।
ਬਿਲਕੁਲ ਖਤਰਨਾਕ, ਬਿਲਕੁਲ ਬਿਲਕੁਲ, ਭਾਵਨਾਤਮਕ ਤੌਰ ਤੇ ਲਏ ਫੈਸਲੇ ਕਈ ਵਾਰ ਫਿਰ ਖਤਰਨਾਕ ਹੋ ਨਿਬੜਦੇ ਨੇ। ਬਹੁਤ ਸ਼ੁਕਰੀਆ ਜੀ ਸਰਦਾਰ ਹਮੀਰ ਸਿੰਘ ਜੀ, ਸਾਰੀਆਂ ਖਬਰਾਂ ਤੇ ਗੰਭੀਰ ਮੰਥਨ ਦੇ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।